ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard tv ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਫਰਕ ਤਾਂ ਪੈ ਗਿਆ, ਜਿਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਡ-ਅੱਡ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਅੱਜ ਵੀ ਵੱਡੇ ਮੁੱਦੇ ਨੇ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ Akali dal ਦੇ ਵਿੱਚ ਫੇਰ ਤੋਂ ਵੱਡੀ ਕਾਰਵਾਈ ਹੋ ਸਕਦੀ ਹੈ। ਅਜਿਹਾ ਇਸ ਲਈ ਕਿਹਾ ਜਾ ਰਿਹਾ ਹੈ ਕਿਉਂਕਿ ਜੋ Daljit singh Cheema ਨੇ, ਜਿਨ੍ਹਾਂ ਦੇ ਵੱਲੋਂ ਐਲਾਨ ਕੀਤਾ ਗਿਆ ਬਕਾਇਦਾ ਕਿ ਸ਼੍ਰੋਮਣੀ Akali dal ਦੇ ਵਿੱਚ ਹੁਣ ਜਲਦ ਹੀ ਜੋ ਭਰਤੀਆਂ ਹੈਗੀਆਂ ਉਹ ਕੀਤੀਆਂ ਜਾਣਗੀਆਂ, ਜਿਸ ਦੇ ਲਈ ਉਹਨਾਂ ਦੇ ਵੱਲੋਂ ਕਈ ਐਲਾਨ ਵੀ ਕੀਤੇ ਗਏ, ਤਾਂ ਹੁਣ ਉਹਨਾਂ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ। ਆਖਰ ਕਾਰਵਾਈ ਕਿਉਂ ਕੀਤੀ ਜਾ ਸਕਦੀ ਹੈ, ਇਸ ਉੱਤੇ ਵੀ ਅਸੀਂ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ। ਤੁਸੀਂ ਵੀ ਆਪਣੀ ਰਾਏ ਇਸ ਮੁੱਦੇ ਤੇ ਦੇ ਸਕਦੇ ਹੋ। ਇਸ ਦੇ ਨਾਲ ਅਸੀਂ ਗੱਲ ਕਰਾਂਗੇ ਕਿ ਜਦੋਂ ਜੋ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਜਦੋਂ ਉਹ ਪੰਜਾਬ ਦੇ ਵਿੱਚ ਆਏ ਸੀ ਤਾਂ ਵੱਡਾ ਜੋ ਕੁਤਾਹੀ ਦਾ ਮਾਮਲਾ ਸਾਹਮਣੇ ਆਇਆ ਸੀ, ਹੁਣ ਕਿਸਾਨਾਂ ਉੱਤੇ ਵੱਡਾ ਐਕਸ਼ਨ ਹੋਇਆ, ਤਾਂ ਉਸ ਉੱਤੇ ਵੀ ਗੱਲਬਾਤ ਕਰਨੀ ਬੇਹੱਦ ਲਾਜ਼ਮੀ ਹੈ। ਤਾਂ ਦੋਵੇਂ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ, ਜਿਸ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ ਤੇ Hamdard tv ਦੇ ਵੀ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਹੜੇ ਦੋ ਮੁੱਦਿਆਂ ਤੇ ਤੁਸੀਂ ਚਰਚਾ ਦੇ ਲਈ ਅੱਜ ਅਹਿਮ ਮੁੱਦੇ ਚੁਣੇ ਨੇ, ਸੋ ਦੋਵੇਂ ਹੀ ਜਿਹੜੇ ਨੇ ਘੋਖ ਪੜਤਾਲ ਦੇ ਮੈਂ ਕਹੂੰਗਾ ਕਿ ਲਾਇਕ ਨੇ। ਇਹਨਾਂ ਦੇ ਉੱਤੇ ਘੋਖ ਪੜਤਾਲ ਕਰਨੀ ਬਣਦੀ ਵੀ ਹੈ, ਕਿਉਂਕਿ ਇੱਕ ਮੁੱਦਾ ਪੰਥਕ ਸਿਆਸਤ ਦੇ ਨਾਲ ਜੁੜਿਆ ਹੋਇਆ, ਦੂਸਰਾ ਮੁੱਦਾ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ ਕਿ ਸਿਆਸਤ ਦੇ ਵਿੱਚ ਕਿਸ ਤਰੀਕੇ ਨਾਲ ਹੁਣ ਕਾਰਵਾਈ ਦੀ ਤਲਵਾਰ ਜਿਹੜੀ ਆ ਉਹ ਕਿਸਾਨਾਂ ਦੇ ਸਿਰ ਦੇ ਉੱਤੇ ਲਟਕ ਰਹੀ ਹੈ। ਤੇ ਦੂਸਰੀ ਜਿਹੜੀ ਕਾਰਵਾਈ ਸ਼੍ਰੋਮਣੀ Akali dal ਤੇ ਹੋਈ ਸੀ, ਸ਼੍ਰੋਮਣੀ Akali dal ਉਸ ਕਾਰਵਾਈ ਤੋਂ ਬਾਅਦ ਕੁਝ ਖਾਸਾ ਸਿੱਖਦਾ ਹੋਇਆ ਨਜ਼ਰ ਨਹੀਂ ਆ ਰਿਹਾ, ਤੇ ਹੁਣ ਇੱਕ ਹੋਰ ਕਾਰਵਾਈ ਜਿਹੜੀ ਆ ਹੋਣ ਜਾ ਰਹੀ ਹੈ। ਕਿਹੜੇ ਆਗੂ ਉਸ ਦੀ ਲਪੇਟ ਦੇ ਵਿੱਚ ਆ ਸਕਦੇ ਨੇ ਜਾਂ ਫਿਰ ਇਸ ਦਾ ਕੀ ਖਮਿਆਜਾ ਜਿਹੜਾ ਸ਼੍ਰੋਮਣੀ Akali dal ਨੂੰ ਭਰਨਾ ਪਏਗਾ, ਇਸ ਸਾਰੇ ਮੁੱਦੇ ਦੇ ਉੱਤੇ ਜਿਹੜੀ ਹੈ ਚੰਗੀ ਤਰ੍ਹਾਂ ਘੋਖ ਪੜਤਾਲ ਕਵਿਤਾ ਕਰਾਂਗੇ।
ਜੀ ਬਿਲਕੁਲ, ਤਾਂ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਕਿ Daljit singh Cheema, ਜਿਨ੍ਹਾਂ ਦੇ ਵੱਲੋਂ ਬੀਤੇ ਦਿਨੀ ਐਲਾਨ ਕੀਤਾ ਗਿਆ ਸੀ ਕਿ ਸ਼੍ਰੋਮਣੀ Akali dal ਦੇ ਵਿੱਚ ਭਰਤੀਆਂ ਹੁਣ ਸ਼ੁਰੂ ਹੋਣਗੀਆਂ, ਜਿਸ ਲਈ ਉਹਨਾਂ ਨੇ ਵੱਖ-ਵੱਖ ਜੋ ਆ ਨਾਵਾਂ ਦਾ ਐਲਾਨ ਵੀ ਕੀਤਾ ਸੀ। ਅਜਿਹੇ ਦੇ ਵਿੱਚ ਵਿਵੇਕ, ਜੇਕਰ ਗੱਲ ਕਰੀਏ ਤਾਂ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ Daljit singh Cheema ਨੇ ਉਹਨਾਂ ਉੱਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਉਹ ਸ਼੍ਰੀ Akal takhat sahib ਦੇ ਜੋ ਆਦੇਸ਼ ਦਿੱਤੇ ਗਏ ਸੀ ਉਹਨਾਂ ਦੇ ਉਲਟ ਗਏ ਨੇ, ਇਨ ਬਿਨ ਪਾਲਣਾ ਨਹੀਂ ਕੀਤੀ ਗਈ।
ਦੇਖੋ, ਇੱਥੇ ਸਿਰਫ ਤੁਸੀਂ ਨਾਮ ਸਿਰਫ Daljit singh Cheema ਦਾ ਲੈ ਰਹੇ ਹੋ, ਪਰ ਮੈਂ ਤਾਂ ਇਹ ਸੋਚ ਰਿਹਾ ਕਿ ਜੇਕਰ ਜਿਸ ਤਰੀਕੇ ਨਾਲ ਸਾਡੇ ਕੋਲ ਖਬਰ ਵੀ ਆਈ ਹੈ ਸਾਡੇ ਸੂਤਰਾਂ ਤੋਂ, ਤੇ ਇਹ ਸਿਰਫ ਕਾਰਵਾਈ ਜਿਹੜੀ ਹੈ Daljit singh Cheema ਤੇ ਨਹੀਂ, ਬਾਕੀ ਹੋਰ ਜਿਹੜੇ ਆਂਢ ਗੁਆਂਢ ਦੇ ਵਿੱਚ ਨਾਲ ਬੈਠੇ ਹੋਏ ਨੇ ਉਹ ਸਾਰੇ ਵੀ ਲਪੇਟੇ ਜਾਣਗੇ ਇਸ ਦੇ ਵਿੱਚ। ਇਹ ਗੱਲ ਇਹ ਹੁੰਦੀ ਹੈ ਕਵਿਤਾ ਕਿ ਜੇਕਰ ਤੁਸੀਂ ਕਿਸੇ ਚੀਜ਼ ਤੋਂ ਠੋਕਰ ਖਾਂਦੇ ਹੋ, ਤੁਸੀਂ ਰਾਸਤੇ ਤੁਰੇ ਜਾਂਦੇ, ਮੈਂ ਇੱਕ ਐਗਜ਼ਾਮਪਲ ਦੇ ਦਿੰਦਾ, ਤੁਹਾਨੂੰ ਰਾਸਤੇ ਦੇ ਵਿੱਚ ਟੋਹਾ ਮਿਲਿਆ, ਤੁਸੀਂ ਟੋਹੇ ਦੇ ਵਿੱਚ ਤੁਹਾਡਾ ਧਿਆਨ ਨਹੀਂ ਗਿਆ, ਤੁਸੀਂ ਡਿੱਗ ਗਏ, ਪਰ ਜਦੋਂ ਤੁਸੀਂ ਉਸ ਰਸਤੇ ਤੋਂ ਵਾਪਸੀ ਆ ਰਹੇ ਹੋ, ਤੁਹਾਨੂੰ ਪਤਾ ਤਾਂ ਹੈ ਨਾ ਉੱਥੇ ਟੋਹਾ ਹੈਗਾ ਆ।
ਹੂੰ ਜੀ।
ਜੇਕਰ ਤੁਸੀਂ ਫੇਰ ਉਹ ਟੋਹੇ ਦੇ ਵਿੱਚ ਡਿੱਗਦੇ ਹੋ ਤਾਂ ਦੂਸਰੀ ਵਾਰ ਉਹ ਗਲਤੀ ਨਹੀਂ, ਦੂਸਰੀ ਵਾਰ ਉਹ ਬੇਵਕੂਫੀ ਹੁੰਦੀ ਹੈ।
ਜੀ।
ਸੋ ਹੁਣ ਜੇ ਆਪਾਂ ਪੂਰੇ ਸਿਨੈਰੀਓ ਨੂੰ ਦੇਖੀਏ ਜੋ 2 ਦਸੰਬਰ ਦਾ ਵਰਤਾਂਤ ਵਾਪਰਿਆ, 2 ਦਸੰਬਰ ਦੇ ਵਰਤਾਂਤ ਤੋਂ ਬਾਅਦ ਜਿਸ ਤਰੀਕੇ ਨਾਲ ਸਜ਼ਾਵਾਂ ਲੱਗੀਆਂ, ਕਾਰਵਾਈ ਹੋਈ, ਜਿਹੜੇ Akal takhat sahib ਦੇ ਉੱਤੇ ਨਿਸ਼ਾਨੀਆਂ ਸਵਾਲ ਜਿਹੜੇ ਜਥੇਦਾਰਾਂ ਦੇ ਉੱਤੇ ਲੱਗਦੇ ਰਹੇ ਕਿ ਇਹ ਤਾਂ ਤਨਖਾਹ ਲੈਣ ਵਾਲੇ ਮੁਲਾਜ਼ਮ ਨੇ, ਇਹ ਜਥੇਦਾਰ ਨਹੀਂ ਹੈਗੇ, ਇਹ ਤਾਂ Akali dal ਦੇ ਬੰਦੇ ਨੇ, Akali dal ਦੇ ਅਗੇਂਸਟ ਫੈਸਲਾ ਕਿਵੇਂ ਕਰ ਸਕਦੇ ਨੇ।
ਜੀ।
ਪਰ ਇੱਕ ਨਵੀਂ ਪਿਰਤ ਪਈ, ਨਵਾਂ ਉਹਨਾਂ ਨੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣੇ ਨਾਮ ਜਿਹੜੇ ਨੇ ਉਹ ਲਿਖਾਏ ਤੇ Akal takhat sahib ਦੀ ਮਰਿਆਦਾ ਜਿਹੜੀ ਹੈ ਉਹ ਪੂਰਨ ਤੌਰ ਦੇ ਉੱਤੇ ਜਿਹੜੀ ਬਰਕਰਾਰ ਹੁੰਦੀ ਦਿਖਾਈ ਦਿੱਤੀ।
ਹੂੰ ਹੂੰ
ਲੋਕਾਂ ਨੂੰ ਇੱਕ ਉਮੀਦ ਜਾਗੀ, ਨਾਲ ਦੀ ਨਾਲ ਲੋਕਾਂ ਨੂੰ ਉਮੀਦ ਸ਼੍ਰੋਮਣੀ Akali dal ਦੇ ਲਈ ਵੀ ਜਾਗੀ ਕਿ ਸ਼੍ਰੋਮਣੀ Akali dal ਮੁੜ ਤੋਂ ਰਿਵਾਈਵ ਹੋ ਸਕਦੀ ਹੈ। ਤੁਸੀਂ ਨਤੀਜਾ ਦੇਖੋ ਕਿ 2 ਤਰੀਕ ਨੂੰ ਸ਼੍ਰੀ Akal takhat sahib ਦੀ ਫਸੀਲ ਤੋਂ ਸਜ਼ਾ ਸੁਣਾਈ ਗਈ।
ਹਾਂਜੀ।
4-5 ਤਰੀਕ ਦੇ ਦਰਮਿਆਨ ਆ ਕੇ ਭਾਰਤ ਦੇ ਉੱਘੇ ਵਕੀਲ ਤੇ ਸਮਾਜ ਸੇਵੀ HS Phoolka ਸਾਹਿਬ ਸ਼੍ਰੋਮਣੀ Akali dal ਦੇ ਵਿੱਚ ਸ਼ਾਮਿਲ ਹੋਣ ਦਾ ਦਾਅਵਾ ਠੋਕ ਦਿੰਦੇ ਨੇ।
ਹੂੰ ਹੂੰ
ਮਤਲਬ ਇੱਕ ਕੋਈ ਜਿਹੜਾ ਆਪਾਂ ਕਹਿ ਰਹੇ ਸੀ ਕਿ ਰਿਵਾਈਵ ਹੋਣ ਦਾ ਜਿਹੜਾ ਸਿਲਸਿਲਾ ਹੈ ਉਹ ਦਿਖੇਗਾ, ਰਿਵਾਈਵ ਹੁੰਦੀ ਦਿਖੇਗੀ ਪਾਰਟੀ, ਉਹ ਹੋਈ ਵੀ।
ਹੂੰ
ਪਰ ਮੁੜ ਤੋਂ ਜਿਸ ਤਰੀਕੇ ਦੇ ਨਾਲ ਨਜ਼ਰਅੰਦਾਜ਼ ਕੀਤਾ ਗਿਆ ਸ਼੍ਰੀ Akal takhat sahib ਦੀ ਮਰਿਆਦਾ ਨੂੰ, ਸ਼੍ਰੀ Akal takhat sahib ਦੇ ਵੱਲੋਂ ਸੁਣਾਏ ਗਏ ਹੁਕਮਾਂ ਨੂੰ, ਉਹ ਕਿਤੇ ਨਾ ਕਿਤੇ ਫਿਰ ਜਿਹੜਾ ਰੀੜ੍ਹ ਦੀ ਹੱਡੀ ਸ਼੍ਰੋਮਣੀ Akali dal ਦੀ ਤੋੜਦੇ ਹੋਏ ਦਿਖਾਈ ਦੇ ਰਹੇ ਨੇ।
ਹੂੰ
ਚਾਹੇ 3 ਦਿਨਾਂ ਬਾਅਦ ਜਿਹੜੇ ਫੈਸਲਾ ਸੁਣਾਇਆ ਜਾਣਾ ਸੀਗਾ, ਅਸਤੀਫੇ ਮਨਜ਼ੂਰ ਕਰਕੇ ਜਿਹੜੀ ਲਿਸਟ ਦਿੱਤੀ ਜਾਣੀ ਸੀ, ਉਹਦੇ ਤੇ ਵੀ ਸਮੇਂ ਤੇ ਸਮਾਂ ਸਨੀ ਦਿਓਲ ਵਾਂਗੂ ਮੰਗਿਆ ਗਿਆ। ਸਨੀ ਦਿਓਲ ਦੀ ਤਾਂ ਫਿਲਮ ਦੇ ਵਿੱਚ ਇਹ ਸੀਨ ਸੀਗਾ ਕਿ ਭਾਈ ਉਹ ਤਾਂ ਕਹਿ ਰਹੇ ਸੀ ਜੱਜ ਸਾਹਿਬ ਤੁਸੀਂ ਸਮੇਂ ਤੇ ਸਮਾਂ ਦੇਈ ਜਾਂਦੇ ਹੋ, ਤਾਰੀਖ ਪੇ ਤਾਰੀਖ।
ਹੂੰ ਤਾਰੀਖ ਤੇ ਤਾਰੀਖ। ਹੂੰ
ਇੱਧਰ Akali dal ਵਾਲੇ ਜਾਣਬੁੱਝ ਕੇ ਜਿਹਨਾਂ ਨੇ Akal takhat sahib ਤੇ ਜਾ ਕੇ ਕਹਿ ਦਿੰਦੇ ਸੀ ਕਿ ਤਾਰੀਖ ਪੇ ਤਾਰੀਖ ਦੋ ਸਾਨੂੰ। ਸੋ ਉਸ ਤੋਂ ਬਾਅਦ ਜਦੋਂ ਫਟਕਾਰ ਵੱਜੀ ਤੇ ਮੰਨਿਆ ਇਹਨਾਂ ਨੇ, ਜਾ ਕੇ ਅਸਤੀਫੇ ਪ੍ਰਵਾਨ ਕਰਕੇ ਦੇ ਕੇ ਵੀ ਆਏ ਨੇ। ਪਰ ਨਾਲ ਦੀ ਨਾਲ ਇਸ ਦੋ ਤਰੀਕਿਆਂ ਤੋਂ ਇਹ ਚੀਜ਼ ਤਾਂ ਸਮਝ ਆਉਂਦੀ ਹੈ ਕਿ Akali dal ਹਜੇ ਆਪਣੀ ਸਥਿਤੀ ਸਪਸ਼ਟ ਕਰ ਨਹੀਂ ਪਾ ਰਿਹਾ। Akali dal ਦੀ ਸਥਿਤੀ ਹਾਲੇ ਵੀ ਡਾਵਾਂਡੋਲ ਹੈ ਤੇ Akali dal ਚਾਹੁੰਦਾ ਹੈ ਕਿ ਸਾਡੇ ਉੱਤੋਂ ਸ਼੍ਰੀ Akal takhat sahib ਦੇ ਜਿਹੜੇ ਹੁਕਮ ਹੋਏ ਨੇ ਉਹ ਇਨ ਬਿਨ ਨਹੀਂ ਲਾਗੂ ਕਰਨ ਦੀ ਨੀਤ ਦੇ ਵਿੱਚ ਹੈਗਾ।
ਹੂੰ
ਪਰ ਇਹਦਾ ਦੂਸਰਾ ਪੱਖ ਇਹ ਵੀ ਹੈ ਕਵਿਤਾ ਕਿ ਸਭ ਤੋਂ ਇਹ ਤਾਂ ਪਤਾ ਲੱਗਦਾ ਕਿ ਸ਼੍ਰੀ Akal takhat sahib ਦਾ ਰੁਖ ਤੇ ਸਟੈਂਡ ਇਸ ਦੇ ਉੱਤੇ ਸਪਸ਼ਟ ਹੈ, ਉਹ ਆਪਣੇ ਆਪ ਨੂੰ ਇਨ ਬਿਨ ਇਸ ਚੀਜ਼ ਦੇ ਉੱਤੇ ਲਾਗੂ ਕਰ ਰਹੇ ਨੇ।
ਜੀ। ਹੂੰ ਜੀ। ਹੂੰ
ਤੁਸੀਂ ਦੇਖੋ ਕਿ ਇਹਨਾਂ ਨੇ ਸ਼੍ਰੀ Akal takhat sahib ਦੀ ਫਸੀਲ ਤੋਂ ਇੱਕ ਐਲਾਨ ਹੋਇਆ ਸੀ ਕਿ 7 ਮੈਂਬਰੀ ਕਮੇਟੀ ਬਣਾਈ ਗਈ, ਜਿਸ ਦੇ ਵਿੱਚ 3 ਮੈਂਬਰ ਸ਼੍ਰੋਮਣੀ Akali dal ਦੇ ਸੀਗੇ, 3 ਮੈਂਬਰ ਸ਼੍ਰੋਮਣੀ Akali dal ਬਾਗੀ ਧੜੇ ਦੇ ਸੀਗੇ ਤੇ ਇੱਕ SGPC ਦੇ ਮੌਜੂਦਾ ਪ੍ਰਧਾਨ Harjinder singh Dhami ਸੀਗੇ।
ਹਾਂਜੀ। ਹੂੰ
ਸੱਤਾਂ ਦੇ ਵਿੱਚੋਂ 4 ਨੂੰ ਤਾਂ ਜ਼ਿੰਮੇਵਾਰੀ ਦੇ ਦਿੱਤੀ ਗਈ, ਤਿੰਨਾਂ ਦਾ ਨਾਮ ਹੀ ਕੱਟਤਾ ਗਿਆ, ਜਿਸ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਇੱਕ ਨੇ ਜਿਹੜੇ ਇਸ ਵੇਲੇ ਸੁਧਾਰ ਲਹਿਰ ਦੇ ਆਗੂ ਸੀਗੇ।
ਹੂੰ ਹੂੰ ਹੂੰ
ਹਾਲਾਂਕਿ ਸ਼੍ਰੀ Akal takhat sahib ਦੀ ਫਸੀਲ ਤੋਂ ਐਲਾਨ ਹੁੰਦੇ ਹੀ, ਹੁਕਮ ਸੁਣਾਉਂਦੇ ਹੀ ਜਿਹੜਾ ਉਹਨਾਂ ਨੇ ਆਪਣੀ ਸ਼੍ਰੋਮਣੀ Akali dal ਸੁਧਾਰ ਲਹਿਰ ਉਹਨੂੰ ਖਤਮ ਕਰਤਾ, ਉਹਨੂੰ ਬਿਲਕੁਲ ਹੀ ਬੰਦ ਕਰਤਾ।
ਹੂੰ ਹੂੰ ਹੂੰ
ਪਰ ਇਹ ਫਰਜ਼ ਇੱਥੇ ਸ਼੍ਰੋਮਣੀ Akali dal ਦਾ ਵੀ ਬਣਦਾ ਸੀ ਕਿ ਜਦੋਂ ਕਹਿ ਦਿੱਤਾ ਗਿਆ ਬਾਗੀ ਤੇ ਦਾਗੀ ਇਕੱਠੇ ਹੋ, ਤਾਂ ਤੁਹਾਡਾ ਵੀ ਫਰਜ਼ ਬਣਦਾ ਸੀ ਕਿ ਜਿਹੜੀਆਂ ਤੁਸੀਂ ਮੀਟਿੰਗਾਂ ਬੁਲਾ ਰਹੇ ਹੋ ਉਹਦੇ ਵਿੱਚ ਤੁਸੀਂ ਬਾਗੀ ਧੜੇ ਦੇ ਆਗੂ ਵੀ ਬੁਲਾਓ।
ਹੂੰ
ਪਰ ਇਹਨਾਂ ਨੇ ਜਦੋਂ ਬਾਗੀ ਧੜੇ ਨੂੰ ਅਲੱਗ ਕਰਤਾ ਤਾਂ ਉਸ ਤੋਂ ਬਾਅਦ ਕੱਲ ਗੁਰਪ੍ਰਤਾਪ ਸਿੰਘ ਵਡਾਲਾ ਜਾ ਕੇ ਜਥੇਦਾਰ ਸਿੰਘ ਸਾਹਿਬਾਨ ਨੂੰ ਮਿਲ ਕੇ ਆਏ ਨੇ ਕਿ ਭਾਈ ਮੈਂ ਤਾਂ 7 ਮੈਂਬਰੀ ਕਮੇਟੀ 'ਚ ਸੀ, ਮੈਨੂੰ ਤਾਂ ਦਿੱਤੀ ਨਹੀਂ ਗਈ ਕੋਈ ਜ਼ਿੰਮੇਵਾਰੀ।
ਹੂੰ
ਤੇ ਇਹ ਹੋ ਵੀ ਕਿਵੇਂ ਸਕਦਾ ਹੈ ਜਦੋਂ ਉਸ ਚੀਜ਼ ਦਾ ਫੈਸਲਾ ਹੀ ਜਿਹੜਾ ਹੈ, ਅਗਵਾਈ ਉਸ ਚੀਜ਼ ਦੀ ਉਸ 7 ਮੈਂਬਰੀ ਕਮੇਟੀ ਦੀ Daljit singh Cheema ਜਾਂ ਫਿਰ ਸੁਖਬੀਰ ਸਿੰਘ ਬਾਦਲ ਜਾਂ ਫਿਰ ਸ਼੍ਰੋਮਣੀ Akali dal ਦਾ ਕੋਈ ਆਗੂ ਨਹੀਂ ਕਰ ਰਿਹਾ, ਉਸ ਦੀ ਅਗਵਾਈ ਸ਼੍ਰੀ Akal takhat sahib ਕਰ ਰਹੇ ਨੇ।
ਬਾਦਲ ਕਰਨ। ਹੂੰ ਹੂੰ ਹੂੰ
ਸ਼੍ਰੀ Akal takhat sahib ਕੋ ਇਹ ਫੈਸਲਾ ਕਰਨ ਦਾ ਹੱਕ ਹੈ ਕਿ Daljit singh Cheema ਜਾਂ ਫਿਰ ਆਪਣਾ ਮਾਫ ਕਰਨਾ Harjinder singh Dhami ਉਹ ਜੰਮੂ ਕਸ਼ਮੀਰ ਦੇ ਵਿੱਚ ਜਾਣਗੇ ਜਾਂ ਫਿਰ ਉਹ ਪੰਜਾਬ ਦੇ ਵਿੱਚ ਬੈਠ ਕੇ ਭਰਤੀਆਂ ਕਰਨਗੇ।
ਹੂੰ
ਇਹਦੇ ਵਿੱਚ ਸ਼੍ਰੋਮਣੀ Akali dal ਦਾ ਕੋਈ ਹੱਕ ਨਹੀਂ ਬਣਦਾ ਕਿ ਜਿਹੜੇ ਆਪਣਾ Harjinder singh Dhami ਨੇ ਉਹਨਾਂ ਨੂੰ ਜੰਮੂ ਕਸ਼ਮੀਰ ਭੇਜਤਾ ਜਾਵੇ, ਫਿਰ ਜਿਹੜੇ ਮਨਪ੍ਰੀਤ ਇਆਲੀ ਨੇ ਉਹਨਾਂ ਨੂੰ ਰਾਜਸਥਾਨ ਦੀ ਜ਼ਿੰਮੇਵਾਰੀ ਦੇ ਦਿੱਤੀ ਜਾਵੇ। ਸੋ ਇਨ ਬਿਨ ਪਾਲਣਾ ਤਾਂ ਹੋਈ ਨਹੀਂ। ਤੋ ਇਸ ਸਭ ਦੇ ਰੁਖ ਤੋਂ ਬਾਅਦ ਸ਼੍ਰੀ Akal takhat sahib ਦੀ ਜਿਹੜੀ ਕੱਲ ਮੀਟਿੰਗ ਹੋਈ ਹੈ ਗੁਰਪ੍ਰਤਾਪ ਸਿੰਘ ਵਡਾਲਾ ਨਾਲ, ਇੱਥੋਂ ਵੱਡਾ ਇੰਟਿਊਸ਼ਨ ਮਿਲ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਕਾਰਵਾਈ ਦੀ ਤਲਵਾਰ ਹੁਣ ਫਿਰ ਸ਼੍ਰੋਮਣੀ Akali dal ਦੇ ਆਗੂਆਂ ਤੇ ਲਟਕ ਗਈ ਹੈ।
ਹੂੰ
ਇਹ ਸਭ ਦੇ ਦਰਮਿਆਨ ਜਦੋਂ ਅਸੀਂ ਇਹ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ, ਇਸ ਦੇ ਵਿੱਚ ਹੁਣੇ ਚੰਦ ਮਿੰਟ ਪਹਿਲਾਂ ਮੇਰੇ ਫੋਨ ਤੇ ਮੈਸੇਜ ਆ ਕੇ ਹਟਿਆ ਕਿ Daljit singh Cheema ਹੋਰਾਂ ਨੇ ਵੀ ਮੀਟਿੰਗ ਬੁਲਾ ਲਈ ਹੈ।
ਹੂੰ ਜੀ ਹੂੰ
Daljit singh Cheema ਹੋਰਾਂ ਨੇ SGPC ਦੇ ਜਿੰਨੇ ਵੀ ਸ਼੍ਰੋਮਣੀ Akali dal ਦੇ ਵਰਕਰ ਨੇ ਸਾਰਿਆਂ ਦੀ ਮੀਟਿੰਗ ਜਿਹੜੀ ਆ ਬੁਲਾ ਲਈ ਹੈ।
ਹੂੰ
ਹਾਲਾਂਕਿ ਹਵਾਲਾ ਤਾਂ ਇਹ ਦਿੱਤਾ ਜਾ ਰਿਹਾ ਕਿ ਭਾਈ ਇਹ ਸਭ ਦੇ ਵਿੱਚ ਜਿਹੜਾ ਹੈ ਉਹ ਆਪਾਂ ਚਰਚਾ ਕਰਨੀ ਹੈ SGPC ਦੀ ਵੋਟਰ ਸੂਚੀ ਦੇ ਵਿੱਚ ਜਿਹੜੇ ਘਪਲੇ ਹੋ ਰਹੇ ਨੇ, ਵੋਟਰ ਸੂਚੀ ਜਿਹੜੀ ਸਹੀ ਨਹੀਂ ਆਈ।
ਹੂੰ
ਪਰ ਇਸ ਤੋਂ ਬਾਅਦ ਕੀ ਪਤਾ ਇਹ ਵੀ ਇੱਕ ਮੀਟਿੰਗ ਇਹਨਾਂ ਅੱਜ ਧਾਮੀ ਸਾਹਿਬ ਵੀ ਕਰਦੇ ਦਿਖਣ SGPC ਮੈਂਬਰਾਂ ਦੇ ਨਾਲ, ਕਿਉਂਕਿ ਮੌਜੂਦਾ ਸਮੇਂ ਦੀ ਸਥਿਤੀ ਜੋ ਹੈ ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਵੇਲੇ SGPC ਵੀ ਇੱਕ ਧੜਾ ਬਣ ਕੇ ਖੜਾ ਹੋਇਆ ਹੈ, ਸ਼੍ਰੋਮਣੀ Akali dal ਦੇ ਵਿੱਚ ਵੀ ਦੋ ਧੜੇ ਬਣੇ ਹੋਏ ਨੇ, ਜਿਹੜੇ ਇੱਕ ਕਹਿ ਰਹੇ ਕਿ ਸਾਨੂੰ ਸ਼੍ਰੀ Akal takhat sahib ਦੇ ਹੁਕਮਾਂ ਤੋਂ ਬਾਹਰ ਨਹੀਂ ਜਾਣਾ ਚਾਹੀਦਾ, ਇੱਕ ਕਹਿ ਰਿਹਾ ਕਿ ਜਿਹੜਾ ਕੋਈ ਗੱਲ ਨਹੀਂ ਅਸੀਂ ਇੱਕ ਸਿਆਸੀ ਪਾਰਟੀ ਹਾਂ, ਅਸੀਂ ਜਾ ਸਕਦੇ ਹਾਂ, ਸਾਡੇ ਉੱਤੇ ਸ਼੍ਰੀ Akal takhat sahib ਦਾ ਕੋਈ ਕੰਟਰੋਲ ਨਹੀਂ ਹੈਗਾ।
ਹੂੰ ਬਿਲਕੁਲ। ਹੂੰ ਹੂੰ ਜੋ ਹੁੰਦਾ ਹੈ। ਹੂੰ ਹੂੰ
ਪਰ ਇਹ ਭੁੱਲ ਗਏ ਕਿ ਸ਼੍ਰੀ Akal takhat sahib ਦੀ ਫਸੀਲ ਤੋਂ ਹੀ ਸ਼੍ਰੋਮਣੀ Akali dal ਦਾ ਐਲਾਨ ਹੋਇਆ ਸੀ।
ਹੂੰ ਜੀ
ਇਹ ਇੱਕ ਵਿੰਗ ਹੈ, ਇਹ ਰਾਜਨੀਤਿਕ ਪਾਰਟੀ ਨਹੀਂ ਹੈਗੀ।
ਹੂੰ
ਪਰ ਇਹ ਸਭ ਤੋਂ ਬਾਅਦ ਵੀ ਹੁਣ ਇੱਕ ਧੜਾ ਇਹ ਵੀ ਬਣ ਗਿਆ ਕਿ SGPC ਪ੍ਰਧਾਨ Harjinder singh Dhami ਵੀ ਨਾਰਾਜ਼ ਚੱਲ ਰਹੇ ਨੇ ਪਾਰਟੀ ਤੋਂ।
ਹੂੰ ਹੂੰ
14 ਤਰੀਕ ਨੂੰ ਐਡੀ ਬੜੀ ਕਾਨਫਰੰਸ ਦਿਖੀ, ਹਰ ਇੱਕ ਗਲੀ ਮਹੱਲੇ ਚੋਂ Akali dal ਦਾ ਵਰਕਰ ਗਿਆ, ਤੁਹਾਨੂੰ ਕਿਤੇ ਧਾਮੀ ਸਾਹਿਬ ਨਜ਼ਰ ਆਏ?
ਹੂੰ ਨਹੀਂ ਜੀ।
ਤੁਹਾਨੂੰ ਕਿਤੇ ਮਨਪ੍ਰੀਤ ਇਆਲੀ ਸਾਹਿਬ ਨਜ਼ਰ ਆਏ?
ਜੀ ਬਿਲਕੁਲ ਨਹੀਂ।
ਤੁਹਾਨੂੰ ਕਿਤੇ ਇੱਕ ਦੋ ਹੋਰ ਜਿਹੜੇ ਸੁਹਿਰਦ ਆਗੂ ਨੇ ਉਹ ਨਜ਼ਰ ਆਏ?
ਹਾਂਜੀ। ਹੂੰ ਗਾਇਬ ਰਹੇ।
ਗਾਇਬ ਰਹੇ। ਸੋ ਕਿਤੇ ਨਾ ਕਿਤੇ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਚੱਲ ਰਿਹਾ ਤੇ ਇਹਦਾ ਖਮਿਆਜਾ ਜਿਹੜਾ ਜ਼ਰੂਰ ਜਿਹੜਾ ਸ਼੍ਰੋਮਣੀ Akali dal ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਭੁਗਤਣਾ ਪੈ ਸਕਦਾ ਹੈ।
ਹੂੰ ਹੂੰ
ਪਰ ਇਹ ਸਭ ਦੇ ਨਾਲ ਇਹ ਵੀ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਵਿਤਾ ਕਿ ਜਿਸ ਤਰੀਕੇ ਦੇ ਨਾਲ ਇਹ ਸਾਰਾ ਮੈਟਰ ਖਿੱਚਿਆ ਜਾ ਰਿਹਾ, ਇਹ ਨਹੀਂ ਸਮਝ ਪਾ ਰਹੇ ਕਿ ਸਾਡੀ ਨਾਰਾਜ਼ਗੀ ਜਿਹੜੀ ਹੈ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਨਾਰਾਜ਼ਗੀ ਹੈ।
ਹੂੰ ਜੀ।
ਮੈਂ ਪਹਿਲਾਂ ਵੀ ਪਰਸੋਂ ਜਿਹੜਾ ਅਸੀਂ ਪ੍ਰੋਗਰਾਮ ਕੀਤਾ ਤੇ ਉਸ ਦੇ ਵਿੱਚ ਸੁਖਬੀਰ ਨੂੰ ਵੀ ਮੈਂ ਇਹ ਕਿਹਾ ਸੀ ਤੇ ਸਾਡੇ ਦਰਸ਼ਕਾਂ ਨੂੰ ਵੀ ਇੱਕ ਐਗਜ਼ਾਮਪਲ ਦਿੱਤੀ ਸੀ ਕਿ ਇਹ ਚੀਜ਼ ਜਿਹੜੀ ਆ ਉਹ ਜ਼ਰੂਰ ਸਮਝ ਗਿਆ ਕਾਂਗਰਸ।
ਜੀ। ਹੂੰ ਹੂੰ ਹੂੰ
ਕਾਂਗਰਸ ਨੇ ਦੋ ਜਿਹੜਾ ਪਰਿਵਾਰ, ਗਾਂਧੀ ਪਰਿਵਾਰ, ਉਹ ਆਪਣੇ ਆਪ ਨੂੰ ਪਿੱਛੇ ਕਰ ਗਿਆ। ਨਾ ਤਾਂ ਸੋਨੀਆ ਗਾਂਧੀ ਪ੍ਰਧਾਨ ਨੇ, ਨਾ ਪ੍ਰਿਯੰਕਾ ਗਾਂਧੀ ਪ੍ਰਧਾਨ ਨੇ, ਨਾ ਪ੍ਰਧਾਨ ਹੈਗੇ ਆ ਰਾਹੁਲ ਗਾਂਧੀ, ਪਰ ਪ੍ਰਧਾਨ ਮੰਤਰੀ ਦੀ ਲਿਸਟ 'ਚ ਤਾਂ ਹੈ ਨਾ।
ਹੂੰ, ਬਿਲਕੁਲ।
ਘੁੰਮ ਫਿਰ ਕੇ ਗੇਮ ਤਾਂ ਉੱਥੇ ਆ ਗਈ ਨਾ ਕਿ ਪਰਿਵਾਰ ਦੇ ਵਿੱਚ ਹੀ ਆ ਰਿਹਾ ਆ, ਪਰ ਪ੍ਰਧਾਨ ਹੈ ਨਹੀਂ, ਕਿਉਂਕਿ ਪ੍ਰਧਾਨ ਦੇ ਅਹੁਦੇ ਨੂੰ ਲੈ ਕੇ ਕਾਫੀ ਵਿਵਾਦ ਚੱਲਦਾ ਰਿਹਾ।
ਹੂੰ। ਪ੍ਰਧਾਨ ਨਹੀਂ ਆ।
ਇੱਥੇ ਤੱਕ ਕਿਹਾ ਗਿਆ ਕਿ ਸਾਨੂੰ ਕਾਂਗਰਸ ਇਸ ਪਰਿਵਾਰ ਤੋਂ ਮੁਕਤ ਕਰਾਉਣਾ ਚਾਹੀਦਾ ਹੈ।
ਹੂੰ
ਅਗਲੇ ਛੱਡ ਕੇ ਪਿੱਛੇ ਜਾ ਕੇ ਖੜ ਗਏ ਨੇ। ਜੇ ਮੈਂ ਇੱਥੇ ਕਿਸੇ ਪਾਰਟੀ ਦਾ ਸਮਰਥਕ ਨਹੀਂ, ਮੈਂ ਇੱਥੇ ਕਿਸੇ ਪਾਰਟੀ ਦਾ ਵਿਰੋਧੀ ਨਹੀਂ, ਮੈਂ ਇੱਥੇ ਨਿਊਟਰਲ ਰਹਿ ਕੇ ਗੱਲ ਕਰ ਰਿਹਾ।
ਹੂੰ। ਜੀ, ਬਿਲਕੁਲ। ਹੂੰ
ਰਾਹੁਲ ਗਾਂਧੀ ਅਹੁਦਾ ਛੱਡ ਕੇ ਪਿੱਛੇ ਹੋਏ, ਰਾਹੁਲ ਗਾਂਧੀ ਹੁਣ ਘਰ ਘਰ ਜਾ ਕੇ ਭਾਰਤ ਜੋੜੋ ਯਾਤਰਾ ਕਰਕੇ ਮਿਹਨਤ ਕਰਕੇ ਅੱਗੇ ਆ ਰਹੇ ਨੇ।
ਹੂੰ। ਹਾਂਜੀ।
ਜੇ ਰਾਹੁਲ ਗਾਂਧੀ ਦੀ ਆਪਾਂ ਗੱਲ ਕਰਦੇ ਤਾਂ ਰਾਹੁਲ ਗਾਂਧੀ ਦੇ ਉੱਤੇ ਪਹਿਲਾਂ ਪੱਪੂ ਨਾਮ ਦਾ ਟੈਗ ਲੱਗਾ ਹੋਇਆ ਸੀ। ਉਹ ਪੱਪੂ ਤੋਂ ਰਾਹੁਲ ਗਾਂਧੀ ਤੱਕ ਬਣਨ ਦੇ ਲਈ ਰਾਹੁਲ ਗਾਂਧੀ ਨੇ ਪੂਰੇ ਦੇਸ਼ ਦੀ ਯਾਤਰਾ ਕੀਤੀ ਹੈ, ਮਿਹਨਤ ਕੀਤੀ ਹੈ।
ਹੂੰ ਹੂੰ ਹੂੰ। ਮਿਹਨਤ ਕੀਤੀ। ਹੂੰ ਹੂੰ
ਸੋ ਮਿਹਨਤ ਕਰਕੇ ਮੈਂ ਕਹਿੰਦਾ ਕਿ ਸਿਆਸਤ ਦੇ ਵਿੱਚ ਕੁਝ ਵੀ ਚੀਜ਼ ਤੁਹਾਡੇ ਕੋਲ ਪਰਮਾਨੈਂਟ ਨਹੀਂ ਹੈਗੀ, ਸਭ ਟੈਂਪਰੇਰੀ ਹੈ।
ਹੂੰ ਹੂੰ
ਤੁਹਾਡੇ ਕੋਲ ਅੱਜ ਪ੍ਰਧਾਨਗੀ ਹੈ, ਤੁਹਾਡੇ ਕੋਲ ਨਹੀਂ ਹੋਏਗੀ। ਤੁਸੀਂ ਹੋਰ ਗੱਲ ਸੋਚੋ, ਕਦੀ ਚਰਨਜੀਤ ਸਿੰਘ ਚੰਨੀ ਨੇ ਸੋਚਿਆ ਸੀ ਮੈਂ ਮੁੱਖ ਮੰਤਰੀ ਬਣੂੰਗਾ?
ਹੂੰ। ਮੁੱਖ ਮੰਤਰੀ ਬਣਾਂਗਾ। ਹੂੰ ਹੂੰ
ਉਹ ਤਾਂ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਗਏ ਸੀ, ਬਾਹਰ ਕਮਰੇ ਦੇ ਵਿੱਚ ਬੜੇ ਐਮਐਲਏ ਦੇ ਤੌਰ ਤੇ ਨਿਕਲੇ ਮੁੱਖ ਮੰਤਰੀ ਦੇ ਤੌਰ ਤੇ।
ਹੂੰ, ਬਿਲਕੁਲ।
ਤੇ ਸਿਆਸਤ ਦੇ ਵਿੱਚ ਕਦੇ ਕੋਈ ਵੀ ਚੀਜ਼ ਪਰਮਾਨੈਂਟ ਨਹੀਂ ਹੁੰਦੀ। ਤੁਸੀਂ ਮਿਹਨਤ ਕਰੋ, ਤੁਸੀਂ ਫੇਰ ਆ ਜਾਓਗੇ।
ਹੂੰ ਹੂੰ ਹੂੰ
ਪਰ ਮਸਲਾ ਇਹ ਕਿ ਰਸੂਖ ਜਾਂਦਾ ਹੈ, ਮਸਲਾ ਇਹ ਕਿ ਫਿਰ ਸਿਕਿਉਰਟੀਆਂ ਜਾਂਦੀਆਂ ਨੇ। ਇਹ ਸਭ ਤੋਂ ਬਾਅਦ ਵੀ ਜੇ ਹੁਣ ਸਿੱਖਣਾ ਜਿਹੜਾ ਹੈ ਉਹ ਸ਼੍ਰੋਮਣੀ Akali dal ਨੂੰ ਚਾਹੀਦਾ ਹੈ। ਇੱਕ ਪਾਸੇ ਤਾਂ ਅਸੀਂ ਇਹ ਕਹਿ ਦਿੰਦੇ ਹਾਂ ਕਿ ਅਸੀਂ ਇੰਨ ਬਿੰਨ ਪਾਲਣਾ ਜਿਹੜੀ ਉਹ ਕਰ ਰਹੇ ਹਾਂ, ਪਰ ਇੰਨ ਬਿੰਨ ਪਾਲਣਾ ਜਿਹੜੀ ਆ ਉਹ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਪਰ ਵੱਡਾ ਸਵਾਲ ਇੱਥੇ ਇਹ ਵੀ ਹੈ ਕਿ ਹੁਣ ਜਿਹੜੀ ਅੰਦਰ ਹੀ ਖਾਤੇ ਹੀ ਫੁੱਟ ਪਈ ਹੋਈ ਹੈ, ਫਿੱਕ ਪਿਆ ਹੋਇਆ ਹੈ, ਇਹ ਵੀ ਕਿਤੇ ਨਾ ਕਿਤੇ ਸ਼੍ਰੋਮਣੀ Akali dal ਨੂੰ ਨੁਕਸਾਨ ਪਹੁੰਚਾਏਗਾ।
ਹੂੰ
ਦੇਖੋ, ਸਾਨੂੰ ਤਾਂ ਇਹ ਲੱਗਦਾ ਸੀ ਕਿ ਹੁਣ ਸ਼੍ਰੋਮਣੀ Akali dal, ਲੋਕਾਂ ਨੇ ਵੀ ਉਮੀਦ ਜਤਾਈ ਸੀ ਕਿ ਸ਼੍ਰੋਮਣੀ Akali dal ਹੁਣ ਤਗੜਾ ਹੋ ਕੇ ਆਏਗਾ, ਪਰ ਇਹ ਜਿਹੜਾ ਸਪੇਸ ਖਾਲੀ ਛੱਡ ਗਏ ਨਾ, ਉਹ ਸਪੇਸ ਹੁਣ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਉਹ ਫਿਲ ਕਰੇਗੀ।
ਹੂੰ ਹੂੰ ਹੂੰ
ਜੇਕਰ ਉਹ ਪਾਰਟੀ ਆਪਣੇ ਇਹਨਾਂ ਦੀ ਛੱਡੀ ਹੋਈ ਸਪੇਸ ਪੂਰਨ ਤੌਰ ਦੇ ਉੱਤੇ ਫਿਲ ਕਰ ਰਹੀ ਹੈ, ਤਾਂ ਫਿਰ ਇਹ ਸ਼੍ਰੋਮਣੀ Akali dal ਫਿਰ ਮੁੜ ਕੇ ਰਿਵਾਈਵ ਨਹੀਂ ਹੁੰਦੀ ਦਿਖਾਈ ਦੇਗੀ। ਇਹ ਫੈਕਟ ਹੈ, ਕਿਉਂਕਿ ਉਹ ਗੈਪ ਜਿਹੜਾ ਇੱਕ ਆ ਗਿਆ ਨਾ, ਇੱਕ ਆਮ ਜਨਤਾ ਦੇ ਦਿਲ ਤੋਂ ਪਾਰਟੀ ਦੇ ਕੰਮ ਦੇ ਵਿੱਚ ਜਿਹੜਾ ਹੁਣ ਗੈਪ ਆ ਗਿਆ, ਉਹ ਗੈਪ ਜੇਕਰ ਕੋਈ ਤੀਸਰੀ ਧਿਰ ਆ ਕੇ ਗ੍ਰੈਬ ਕਰਦੀ ਹੈ ਤਾਂ ਪਾਰਟੀ ਦਾ ਕੈਡਰ ਵੀ ਉਧਰ ਜਾ ਕੇ ਭੁਗਤੇਗਾ, ਪੰਜਾਬ ਦੇ ਲੋਕ ਵੀ ਉਧਰ ਨੂੰ ਜਾ ਕੇ ਭੁਗਤਣਗੇ।
ਹੂੰ। ਜੀ। ਹੂੰ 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 ਹੂੰ
ਦੇਖੋ, ਅਸੀਂ ਗੱਲ ਕਰ ਲਈਏ ਇਤਿਹਾਸ ਦੀ ਕੁਝ ਵੀ, ਤਾਂ ਇਤਿਹਾਸ ਭੁੱਲ ਵੀ ਸਕਦੇ ਨੇ ਲੋਕ, ਇਹਦੇ ਵਿੱਚ ਵੀ ਸਾਨੂੰ ਕੋਈ ਨਹੀਂ।
ਹੂੰ
ਦੇਖੋ, ਕਈ ਵਾਰ ਬਹੁਤ ਹੁੰਦਾ ਕਿ ਕਿਸੇ ਦੀ ਬੇਵਕੂਫੀ ਕਰਕੇ ਬਹੁਤ ਸਾਰੀਆਂ ਚੀਜ਼ਾਂ ਰੁਲ ਜਾਂਦੀਆਂ ਨੇ। ਸੋ ਇੱਧਰ ਉਹ ਫੈਕਟ ਕੰਮ ਕਰ ਸਕਦਾ। ਦੇਖੋ, ਹੁਣ ਇੱਕ ਤਾਂ ਜਦੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਤੁਸੀਂ ਦੇਖੋ ਕਿ ਚੰਦ ਮਿੰਟਾਂ 'ਚ ਹੀ ਲੋਕਾਂ ਨੇ ਟਵਿੱਟਰ ਭਰਤਾ ਸੀ, ਲੋਕਾਂ ਨੇ ਕਿਹਾ ਕਿ ਇਹ ਚੀਜ਼ ਗਲਤ ਹੋਈ ਹੈ, ਪਰ ਜਦ ਉਸ ਮੁੱਦੇ ਨੂੰ ਰਬੜ ਦੇ ਵਾਂਗੂ ਖਿੱਚਿਆ ਗਿਆ, ਰੋਜ਼ ਵੀਡੀਓ ਤੋਂ ਜਨਤਕ ਕਰਤੀਆਂ, ਰੋਜ਼ ਪ੍ਰੈਸ ਕਾਨਫਰੰਸ ਕਰਤੀ, ਰੋਜ਼ ਕੁਛ ਨਾ ਕੁਛ ਕਰਤਾ, ਉਸ ਤੋਂ ਬਾਅਦ ਜਿਹੜਾ ਮੈਟਰ ਇੱਥੇ ਲਿਆ ਕੇ ਰੱਖਿਆ ਕਿ ਉਹਨੂੰ ਪੰਥ ਚੋਂ ਛੇਕ ਦੋ ਨਰਾਇਣ ਸਿੰਘ ਚੌੜਾ ਨੂੰ, ਫਿਰ ਉਹ ਮਤਾ ਵੀ ਵਾਪਸ ਲੈਣਾ ਪੈ ਗਿਆ।
ਹੂੰ ਜੀ, ਗਲਤ ਹੈ, ਬਿਲਕੁਲ। ਵੀਡੀਓਜ਼ ਆਉਂਦੀਆਂ ਸੀ। ਹੂੰ ਹੂੰ ਹੂੰ
ਤੁਸੀਂ ਮੈਨੂੰ ਹੋਰ ਦੱਸੋ ਧਾਮੀ ਸਾਹਿਬ, ਤੁਸੀਂ ਲਾਸਟ ਟਾਈਮ ਕਦੋਂ ਸੁਣੇ ਸੀ ਮੀਡੀਆ ਨਾਲ ਵੀ ਗੱਲਬਾਤ ਕਰਦੇ? ਉਸ ਤੋਂ ਬਾਅਦ 3 ਮੀਟਿੰਗਾਂ ਹੋ ਗਈਆਂ SGPC ਦੀਆਂ, ਕਦੀ ਤੁਹਾਨੂੰ ਮੀਡੀਆ ਦੇ ਨਾਲ ਸੰਬੋਧਿਤ ਕਰਦੇ ਦਿਖੇ Harjinder singh Dhami?
ਹੂੰ ਹੂੰ ਨਹੀਂ, ਬਿਲਕੁਲ। ਹੂੰ
ਕਿਤੇ ਨਾ ਕਿਤੇ Harjinder singh Dhami ਵੀ ਇਸ ਸਮੇਂ ਨਾਰਾਜ਼ਗੀ ਦੇ ਵਿੱਚ ਨੇ। ਤੇ ਉਧਰ ਬਲਵਿੰਦਰ ਸਿੰਘ ਭੂੰਦੜ ਤਾਂ ਮੈਂ ਪਹਿਲਾਂ ਹੀ ਦੱਸਿਆ ਸੀਗਾ ਕਿ ਉਹ ਉਸ ਧੜੇ 'ਚ ਨੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ Akal takhat sahib ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਹੂੰ ਹੂੰ
ਹੁਣ ਮਸਲਾ ਇਹ ਹੁੰਦਾ ਕਿ ਕਈ ਵਾਰ ਤੁਸੀਂ ਚਲਾਕੀ ਕਰਦੇ ਹੋ, ਸਾਹਮਣੇ ਵਾਲੇ ਦੇ ਚਲਾਕੀ ਦਿਮਾਗ ਦੇ ਵਿੱਚ ਨਹੀਂ ਪੈਂਦੀ ਤੇ ਤੁਸੀਂ ਸਫਲ ਹੋ ਜਾਂਦੇ ਹੋ।
ਹੂੰ
ਹੁਣ ਇੱਥੇ ਮੈਟਰ ਇਹ ਚੱਲਦਾ ਪਿਆ ਕਿ ਸਾਹਮਣੇ ਵਾਲੇ ਨੂੰ ਪਤਾ ਵੀ ਲੱਗ ਰਿਹਾ ਤੇ ਤੁਸੀਂ ਚਲਾਕੀ ਵੀ ਕਰ ਰਹੇ ਹੋ ਤੇ ਤੁਸੀਂ ਫੜੇ ਵੀ ਜਾ ਰਹੇ ਹੋ,
ਹੂੰ ਸਭ ਕੁਝ ਸਾਹਮਣੇ ਆ ਰਿਹਾ ਹੈਗਾ।
ਸਭ ਕੁਝ ਸਾਹਮਣੇ ਆ ਰਿਹਾ।
ਹੂੰ
ਸੋ ਫਰਕ ਤਾਂ ਬਿਲਕੁਲ ਕਵਿਤਾ ਪੈ ਗਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ Akali dal ਦੀ ਉਮੀਦ ਜਤਾਈ ਸੀ ਲੋਕਾਂ ਨੇ ਕਿ ਹੁਣ ਇਹ ਪਾਰਟੀ ਮੁੜ ਤੋਂ ਰਿਵਾਈਵ ਹੋਏਗੀ, ਇਹ ਪਾਰਟੀ ਮੁੜ ਤੋਂ ਕੰਮ ਕਰੇਗੀ, ਉਹ ਸਾਰੀਆਂ ਉਮੀਦਾਂ ਦੇ ਉੱਤੇ ਪਾਣੀ ਜਿਹੜਾ ਫਿਰ ਤੋਂ ਫਿਰਦਾ ਦਿਖਾਈ ਦੇ ਰਿਹਾ ਹੈ।
ਹੂੰ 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 ਜੀ ਬਿਲਕੁਲ। ਤਾਂ ਇਸ ਮੁੱਦੇ ਉੱਤੇ ਤੁਹਾਡੀ ਰਾਏ ਕੀ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਫਿਲਹਾਲ ਅੱਗੇ ਵਧਦੇ ਹਾਂ, ਅਗਲਾ ਮੁੱਦਾ ਸਾਡਾ ਜੋ ਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ ਤਾਂ ਸਿਕਿਉਰਿਟੀ ਨੂੰ ਲੈ ਕੇ ਵੱਡੀ ਕੁੱਟਤਾ ਹੀ ਹੁੰਦੀ ਹੈ। ਅਜਿਹੇ ਦੇ ਵਿੱਚ ਹੁਣ 3 ਸਾਲਾਂ ਬਾਅਦ ਹੁਣ ਵੱਡਾ ਐਕਸ਼ਨ ਲਿਆ ਗਿਆ ਕਿਸਾਨਾਂ ਉੱਤੇ। ਤਾਂ ਵਿਵੇਕ, ਜੇਕਰ ਗੱਲ ਕਰੀਏ ਆਖਰ ਚੱਲ ਕੀ ਰਿਹਾ? ਇੱਕ ਪਾਸੇ ਹੁਣ ਐਕਸ਼ਨ ਲਿਆ ਗਿਆ 25 ਕਿਸਾਨਾਂ ਉੱਤੇ, ਦੂਜੇ ਪਾਸੇ ਕਿਸਾਨਾਂ ਦੀ ਗੱਲ ਕਰ ਲਈਏ ਤਾਂ ਉਹ ਪਹਿਲਾਂ ਹੀ ਧਰਨਾ ਦੇ ਰਹੇ ਨੇ, ਪਹਿਲਾਂ ਤੋਂ ਹੀ ਸਾਲ ਦਾ ਵਕਫਾ ਹੋ ਚੁੱਕਿਆ ਹੈ, ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਪਹਿਲਾਂ ਡੱਲੇਵਾਲ ਬੈਠੇ ਹੋਏ ਸੀ ਮਰਨ ਵਰਤ ਤੇ, ਫਿਰ ਹੁਣ 111 ਹੋਰ ਕਿਸਾਨ ਬੈਠ ਗਏ ਨੇ ਤੇ ਹੁਣ ਵੱਡਾ ਐਕਸ਼ਨ ਜੋ ਹੈ ਕੇਂਦਰ ਸਰਕਾਰ ਦੇ ਵੱਲੋਂ ਕਰ ਦਿੱਤਾ ਗਿਆ।
ਜੀ, ਤੁਸੀਂ 3 ਸਾਲ ਦੀ ਗੱਲ ਕੀਤੀ, ਮੈਂ ਇੱਕ ਵਾਰੀ ਦਰਸ਼ਕਾਂ ਦੀ ਚੇਤਿਆਂ ਦੇ ਵਿੱਚੋਂ ਜਿਹੜੀ ਧੂਲ ਪਈ ਹੈ ਇਸ ਮੁੱਦੇ ਦੇ ਉੱਤੇ, ਉਹ ਧੂਲ ਹਟਾਵਾਂ ਤਾਂ ਯਾਦ ਹੋਏਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ 5 ਜਨਵਰੀ 2022 ਨੂੰ ਪੰਜਾਬ ਆਏ ਸੀਗੇ।
ਹੂੰ ਹਾਂਜੀ।
ਇਹਨਾਂ ਦੇ ਵੱਲੋਂ ਇੱਕ ਹੁਸੈਨੀਵਾਲਾ ਬਾਰਡਰ ਤੇ ਜਾ ਕੇ ਤੇ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਣੀ ਸੀ।
ਹੂੰ ਹੂੰ
ਉਸ ਤੋਂ ਬਾਅਦ ਇੱਕ ਰੈਲੀ ਨੂੰ ਆ ਕੇ ਸੰਬੋਧਨ ਕੀਤਾ ਜਾਣਾ ਸੀ ਤੇ ਨਾਲ ਦੀ ਨਾਲ ਜਿਹੜਾ ਫਿਰੋਜ਼ਪੁਰ 'ਚ PGI ਬਣ ਰਿਹਾ ਆ ਉਹਦੇ ਉੱਤੇ ਵਿਜ਼ਿਟ ਕੀਤਾ ਜਾਣਾ ਸੀ।
ਹਾਂਜੀ। ਹੂੰ
ਸੋ ਇਹ ਸਭ ਦੇ ਦਰਮਿਆਨ ਕਵਿਤਾ, ਪੰਜਾਬ ਦੇ ਵਿੱਚ ਬਾਰਿਸ਼ ਬਹੁਤ ਹੁੰਦੀ ਹੈ, ਪਤਾ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦਾ ਜਿਹੜਾ ਚੌਪਰ ਹੈ ਉਹ ਉਡਾਨ ਨਹੀਂ ਭਰ ਸਕਦਾ, ਇਸ ਕਰਕੇ ਰੋਡ ਮੈਪ ਇੱਕ ਤਿਆਰ ਕੀਤਾ ਜਾਂਦਾ, ਰੂਟ ਤਿਆਰ ਕੀਤਾ ਜਾਂਦਾ ਹੈ ਤੇ ਰੂਟ ਦੇ ਉੱਤੇ ਪੂਰਾ ਆਪਾਂ ਕਹਿ ਦਈਏ ਕਿ ਪਹਿਰੇ ਲਾਤੇ ਜਾਂਦੇ ਨੇ, ਜਿਵੇਂ ਪ੍ਰੋਟੋਕਾਲ ਹੈਗਾ ਹੀ ਹੈ, ਪੰਜਾਬ ਪੁਲਿਸ ਦਾ ਡਟਵਾਂ ਪਹਿਰਾ ਹੁੰਦਾ, ਪਰ ਕਿਸਾਨਾਂ ਨੇ ਪਹਿਲਾਂ ਹੀ ਇਸ ਪੂਰੇ ਪ੍ਰੋਗਰਾਮ ਦੇ ਵਿਰੋਧ ਦੀ ਕਾਲ ਦਿੱਤੀ ਹੁੰਦੀ ਹੈ।
ਹੂੰ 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 ਹੂੰ
ਸੋ ਕਿਸਾਨ ਰਸਤਾ ਰੋਕ ਕੇ ਖੜੇ ਹੁੰਦੇ ਨੇ, ਕਈ ਥਾਵਾਂ ਤੇ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਉਹ ਕੀਤਾ ਹੁੰਦਾ ਹੈ।
ਹੂੰ
ਇਹ ਸਭ ਦੇ ਦਰਮਿਆਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਫਲਾ ਇੱਕ ਪੁਲ ਤੇ ਪਹੁੰਚਦਾ ਹੈ। ਪੁਲ ਤੇ ਉੱਤੇ 15 ਤੋਂ 20 ਮਿੰਟ ਇਹ ਕਾਫਲਾ ਖੜਦਾ ਹੈ, ਉਸ ਤੋਂ ਬਾਅਦ ਇਹ ਕਾਫਲਾ ਵਾਪਸ ਚਲਾ ਜਾਂਦਾ ਹੈ।
ਹਾਂਜੀ। ਹੂੰ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂਦੇ ਜਾਂਦੇ ਉਸ ਸਮੇਂ ਦੇ ਖਜ਼ਾਨਾ ਮੰਤਰੀ ਤੇ ਕਾਂਗਰਸ ਦੇ ਆਗੂ, ਜਿਹੜੇ ਹੁਣ ਭਾਜਪਾ ਦੇ ਵਿੱਚ ਨੇ, ਮਨਪ੍ਰੀਤ ਸਿੰਘ ਬਾਦਲ, ਉਹਨਾਂ ਦੇ ਕੰਨ 'ਚ ਕਹਿ ਕੇ ਜਾਂਦੇ ਨੇ ਕਿ ਭਾਈ ਜਾ ਕੇ ਆਪਣੇ ਮੁੱਖ ਮੰਤਰੀ ਨੂੰ ਵਧਾਈ ਦੇ ਦਿਓ ਕਿ ਮੈਂ ਇੱਥੋਂ ਜਿੰਦਾ ਜਾ ਰਿਹਾ।
ਹੂੰ ਹੂੰ
ਮਤਲਬ ਇੱਥੋਂ ਹੀ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ, ਇੱਕ ਤਾਂ ਪਾਰਟੀ ਤੇ ਤੇ ਦੂਸਰਾ ਪੰਜਾਬ ਤੇ, ਕਿ ਪੰਜਾਬ ਦੇ ਵਿੱਚ ਆ ਕੇ ਮੇਰੀ ਜਾਨ ਨੂੰ ਖਤਰਾ ਹੋਇਆ।
ਹੂੰ
ਇਹ ਮੈਂ ਕਿਉਂ ਕਹਿ ਰਿਹਾ, ਇਹਦੇ ਵੀ ਅੱਗੇ ਮੈਂ ਤੁਹਾਨੂੰ ਦੱਸੂਗਾ।
ਹੂੰ ਜੀ। ਹੂੰ
ਉਸ ਤੋਂ ਬਾਅਦ ਉਸ ਸਮੇਂ ਦੇ ਮੁੱਖ ਮੰਤਰੀ ਜਿਹੜਾ ਨੇ ਚਰਨਜੀਤ ਸਿੰਘ ਚੰਨੀ, ਉਹ ਆ ਕੇ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਕਹਿੰਦੇ ਮੇਰੀ ਤਬੀਅਤ ਠੀਕ ਨਹੀਂ ਸੀਗੀ, ਇਸ ਕਰਕੇ ਮੈਂ ਰਿਸੀਵ ਕਰਨ ਨਹੀਂ ਜਾ ਸਕਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਪਰ ਮੈਨੂੰ ਉੱਪਰੋਂ ਬਹੁਤ ਦਬਾਅ ਪਾਇਆ ਗਿਆ ਕਿ ਕਿਸਾਨਾਂ ਨੂੰ ਰਸਤਾ ਖਾਲੀ ਕਰਵਾਓ, ਚਾਹੇ ਡੰਡਾ ਮਾਰ ਕੇ ਚਾਹੇ ਗੋਲੀ ਮਾਰ ਕੇ।
ਹੂੰ ਹੂੰ
ਕਹਿੰਦੇ ਮੈਂ ਆਪਣੇ ਕਿਸਾਨਾਂ ਦੇ ਉੱਤੇ ਗੋਲੀ ਜਾਂ ਡੰਡਾ ਨਹੀਂ ਚਲਾਉਣਾ ਚਾਹੁੰਦਾ ਸੀ, ਨਾ ਮੈਂ ਚਲਾਉਣਾ ਹੈ, ਤੇ ਇਸ ਕਰਕੇ ਮੈਂ ਕੋਈ ਐਕਸ਼ਨ ਨਹੀਂ ਲਿਆ। ਮੈਂ ਜਿੰਨਾ ਰੋਕ ਸਕਦਾ ਸੀ ਮੈਂ ਰੋਕਿਆ ਉਹਨਾਂ ਨੂੰ। ਤੇ ਇਸ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਨੇ ਇਸ ਗੱਲ ਤੇ ਵੀ ਕਿਹਾ, ਕਹਿੰਦੇ ਜਿੰਦੇ ਚਲੇ ਗਏ, ਤੁਹਾਡੇ ਤੱਕ ਕੋਈ ਫੁੱਲ ਵੀ ਵੱਜਾ, ਡੰਡਾ ਡਲਾ ਤਾਂ ਬਹੁਤ ਦੂਰ ਦੀ ਰਹਿ ਗਈ, ਤੁਹਾਡੇ ਤੇ ਕੋਈ ਫੁੱਲ ਵੀ ਵੱਜਾ?
ਹੂੰ ਹੂੰ ਹੂੰ
ਤੇ ਇਸ ਸਭ ਤੋਂ ਬਾਅਦ ਇਹ ਪੂਰਾ ਮਾਮਲਾ ਪਹਿਲਾਂ ਤਾਂ ਦਰਜ ਕੀਤਾ ਗਿਆ 283 ਧਾਰਾ ਦੇ ਅੰਦਰ, ਜਿਹਦੇ ਵਿੱਚ ਇਹ ਸੀਗਾ ਕਿ ਜਨਤਕ ਰਸਤਾ ਰੋਕਣ ਦਾ ਮਾਮਲਾ ਹੁੰਦਾ।
ਹੂੰ ਜੀ।
ਇਹ ਇੱਕ ਆਪਾਂ ਕਹਿ ਦਈਏ ਕਿ ਨੈਸ਼ਨਲ ਹਾਈਵੇ ਅਥਾਰਟੀ ਦਾ ਇੱਕ ਲਾਅ ਹੈ, ਉਹਦੇ ਤਹਿਤ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ।
ਹੂੰ ਓਕੇ।
ਪਰ ਉਸ ਤੋਂ ਬਾਅਦ ਲਗਾਤਾਰ ਭਾਜਪਾ ਆਗੂਆਂ ਦੀਆਂ ਚਿੱਠੀਆਂ ਗਈਆਂ, ਫਿਰ ਸੁਪਰੀਮ ਕੋਰਟ 'ਚ ਮੈਟਰ ਚਲਾ ਗਿਆ ਤੇ ਸੁਪਰੀਮ ਕੋਰਟ ਦੀ ਫਿਰ ਇੱਕ ਕਮੇਟੀ ਬਣੀ।
ਹੂੰ
ਕਮੇਟੀ ਤੋਂ ਬਾਅਦ ਪੂਰਾ ਮਾਮਲਾ ਚੱਲਿਆ, ਜਿਸ ਦੇ ਵਿੱਚ ਡੀਜੀਪੀ ਉਸ ਸਮੇਂ ਦੇ ਚਟੋਪਾਧਿਆਏ, ਉਹਨਾਂ ਨਾਲ ਵੀ ਪੁੱਛਗਿੱਛ ਹੋਈ, SSP Firozpur, DSP Firozpur, SP Firozpur, DIG, ਇਹ ਸਾਰਿਆਂ ਨਾਲ ਪੁੱਛਗਿੱਛ ਹੋਈ।
ਹੂੰ
ਉਸ ਤੋਂ ਬਾਅਦ 26 ਕਿਸਾਨਾਂ ਨੂੰ ਜਿਹੜਾ ਹੈ ਇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਹੁਣ ਉਹ 26 ਕਿਸਾਨਾਂ ਨੂੰ ਨੋਟਿਸ ਆ ਗਏ ਨੇ, ਸੰਮਣ ਆ ਗਏ ਨੇ, ਤੇ ਪਰ ਹੁਣ ਉਹ ਕਿਸਾਨਾਂ ਦੀ ਸੂਚੀ ਜਿਹੜੀ ਹੈ 26 ਤੋਂ 25 ਤੇ ਚਲੀ ਗਈ ਹੈ, ਕਿਉਂਕਿ ਇੱਕ ਕਿਸਾਨ ਨੇ ਮੇਜਰ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ।
ਹੂੰ ਹੂੰ ਹੂੰ
ਸੋ ਹੁਣ ਉਹ ਇਸ FIR ਤੋਂ ਬਾਹਰ ਨੇ। ਸੋ ਹੁਣ ਜਿਹੜਾ ਇਹ FIR ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਗੰਭੀਰ ਧਾਰਾਵਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਉੱਤੇ ਲਾਤੀਆਂ ਨੇ। ਮੈਂ ਇੱਕ ਇੱਕ ਕਰਕੇ ਉਹ ਵੀ ਦੱਸ ਦਿੰਦਾ।
ਹੂੰ ਜੀ ਜ਼ਰੂਰ।
ਤੇ ਪੰਜ ਧਾਰਾਵਾਂ ਲੱਗੀਆਂ ਨੇ ਕਿਸਾਨਾਂ ਦੇ ਉੱਤੇ, ਜਿਸ ਦੇ ਵਿੱਚ ਸਭ ਤੋਂ ਪਹਿਲੀ ਧਾਰਾ ਹੈਗੀ 307,
ਹੂੰ ਜੀ।
ਅਟੈਂਪਟ ਟੂ ਮਰਡਰ, ਮਤਲਬ ਇਰਾਦਾ ਹੈ ਕਤਲ ਦੀ, ਜਿਹਦੇ ਵਿੱਚ ਇਹ ਹੁੰਦਾ ਹੈ ਕਿ ਤੁਸੀਂ ਕਤਲ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਹੋਈ ਹੈ।
ਹੂੰ ਹੂੰ
ਉਸ ਤੋਂ ਬਾਅਦ ਦੂਸਰੀ ਧਾਰਾ ਹੈਗੀ ਹੈ 353, ਜਿਸ ਦੇ ਵਿੱਚ ਇਹ ਹੈ ਕਿ ਲੋਕ ਸੇਵਕ ਦੇ ਉੱਤੇ, ਮਤਲਬ ਪਬਲਿਕ ਫਿਗਰ ਦੇ ਉੱਤੇ, ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼, ਇਹ ਹੈ।
ਹੂੰ ਓਕੇ ਜੀ।
ਤੀਸਰੀ ਹੈਗੀ ਜੀ 341, ਗਲਤ ਤਰੀਕੇ ਦੇ ਨਾਲ ਰੋਕਣਾ ਰਾਸਤਾ, ਕੁਝ ਵੀ ਜਾਂ ਬੰਦੇ ਨੂੰ ਰੋਕਣਾ ਗਲਤ ਤਰੀਕੇ ਨਾਲ, ਉਹ ਧਾਰਾ ਐਡ ਕੀਤੀ ਗਈ ਹੈ।
ਹੂੰ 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 ਜੀ।
ਉਸ ਤੋਂ ਬਾਅਦ ਹੈਗੀ ਜੀ 186, ਕਰਤੱਵ ਪਾਲਣਾ ਦੇ ਵਿੱਚ ਰੁਕਾਵਟ ਪਾਣਾ, ਮਤਲਬ ਪੁਲਿਸ ਦੇ ਕੰਮ ਦੇ ਵਿੱਚ ਵਿਘਨ ਪਾਣਾ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਣਾ।
ਹੂੰ ਹੂੰ ਜੀ ਜੀ।
ਫਿਰ ਹੈਗੀ 149, ਗੈਰ ਕਾਨੂੰਨੀ ਰੂਪ ਨਾਲ ਇਕੱਠ ਕਰਨਾ, ਇਲੀਗਲ ਇਕੱਠ।
ਹੂੰ ਹੂੰ
ਹੁਣ ਆਪਾਂ ਸਾਰੀਆਂ ਧਾਰਾਵਾਂ ਤੇ ਚਲੋ ਜੇ ਮੰਨ ਵੀ ਲੈਂਦੇ ਆ ਕਿ ਕਿਸਾਨਾਂ ਦੇ ਵੱਲੋਂ ਪੁਲਿਸ ਦੀ ਕਾਰਵਾਈ ਦੇ ਵਿੱਚ ਵੀ ਵਿਘਨ ਪਾਇਆ ਗਿਆ, ਕਿਸਾਨਾਂ ਵੱਲੋਂ ਜਿਹੜਾ ਹੈ ਗੈਰ ਕਾਨੂੰਨੀ ਰੂਪ ਦੇ ਨਾਲ ਇਕੱਠ ਵੀ ਕੀਤਾ ਗਿਆ, ਕਿਸਾਨਾਂ ਨੇ ਲੋਕ ਸੇਵਕ ਦੇ ਉੱਤੇ ਹਮਲਾ ਵੀ ਕਰਤਾ, ਸਾਰਾ ਕੁਝ ਮੰਨ ਲੈਂਦੇ ਆ।
ਹੂੰ ਹੂੰ ਰਾਹ ਵੀ ਰੋਕਿਆ। ਹੂੰ ਹੂੰ ਠੀਕ ਹੈ।
ਪਰ ਮੈਨੂੰ ਇੱਕ ਦੱਸੋ ਕਿ 307 ਕਿਹੜੀ ਗੱਲ ਤੋਂ ਬਣਦੀ ਹੈ?
ਹੂੰ, ਕਤਲ।
ਇਰਾਦਾ ਹੈ ਕਤਲ।
ਇਰਾਦਾ ਹੈ ਕਤਲ।
ਉਹ ਜਿਹੜੀ ਕਤਲ ਦੀ ਗੱਲ ਕਰ ਰਹੇ ਹੋ 302 ਸੀਗੀ, ਹੁਣ ਉਹ ਪਰ ਬਦਲ ਗਈ ਹੈ BNS ਦੇ ਵਿੱਚ, ਜਿਹੜਾ ਭਾਰਤੀ ਨਿਆਂ ਸੰਹਿਤਾ ਲਗਾਈ ਹੈ।
ਹੂੰ ਹੂੰ ਜੀ।
ਇਰਾਦਾ ਕਤਲ ਦੀ ਵੀ ਆਪਣੇ ਕੁਝ ਕੈਟਾਗਰੀਜ਼ ਹੁੰਦੀਆਂ ਨੇ, ਉਹਦਾ ਵੀ ਕੋਈ ਪ੍ਰੋਟੋਕਾਲ ਹੁੰਦਾ ਹੈ।
ਜੀ।
ਤੁਹਾਡੇ ਕੁਝ ਵੱਜਾ ਹੈ, ਕਿੰਨੀ ਸੱਟ ਵੱਜੀ ਹੈ, ਜਿਹੜੀ ਇੰਜਰੀ ਤੋਂ ਡਾਕਟਰ ਇੱਕ ਰਿਪੋਰਟ ਦਿੰਦੇ ਨੇ ਜਿਸ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ this injury is injury for death, ਕਿ ਇਸ ਇੰਜਰੀ ਦੇ ਨਾਲ ਤੁਹਾਡੀ ਡੈਥ ਹੋ ਸਕਦੀ ਸੀ ਜਾਂ ਫਿਰ ਇਸ ਇੰਜਰੀ ਦੇ ਨਾਲ ਤੁਹਾਡੀ ਡੈਥ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਤਾਂ ਜਾ ਕੇ ਇਰਾਦਾ ਕਤਲ ਦਾ ਕੇਸ ਉਹ ਬਣਦਾ।
ਹੂੰ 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 ਹੂੰ
ਤੁਸੀਂ ਮੈਨੂੰ ਦੱਸ ਦਿਓ ਕਿਹੜਾ ਡਲਾ ਵੱਜਿਆ, ਕਿਹੜਾ ਰੋੜਾ ਵੱਜਿਆ।
ਹੂੰ ਕਿਹੜਾ ਲੱਗਿਆ?
ਚੰਨੀ ਸਾਹਿਬ ਵਾਲੀ ਗੱਲ ਮੈਂ ਵੀ ਕਰਦਾ, ਪਰ ਇਹ ਸਭ ਤੋਂ ਬਾਵਜੂਦ ਵੀ ਜੇ ਹਟ ਕੇ ਅਸੀਂ ਗੱਲ ਕਰਦੇ ਹਾਂ ਤੇ ਜਿਹੜਾ ਤੁਸੀਂ ਵੀ ਕਹਿ ਰਹੇ ਹੋ ਕਿ ਸਿਕਿਉਰਿਟੀ ਲੈਪਸ ਹੈ ਜਾਂ ਕੁਛ ਹੈ, ਹੁਣ ਇਹਦੇ ਵਿੱਚ ਵੀ ਕਵਿਤਾ ਦੋ ਤਿੰਨ ਆਪਾਂ ਕਹਿ ਦਈਏ ਪੁਆਇੰਟਸ ਨੇ।
ਹੂੰ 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 ਹੂੰ
ਜੇ ਤੁਸੀਂ SPG ਦਾ ਜਾਂ ਫਿਰ VVIP ਦਾ ਜਿਹੜਾ ਕਲਚਰ ਦਾ ਹੁੰਦਾ ਹੈ, ਇੱਕ ਇਹਨਾਂ ਦੇ ਨਾ ਕੋਡਸ ਹੁੰਦੇ ਨੇ, ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਕਿ ਕਦੀ ਵੀ ਗੂਗਲ ਵਗੈਰਾ ਕਰਕੇ ਪੜ੍ਹ ਸਕਦੇ ਨੇ।
ਹੂੰ ਜੀ।
ਇਹਨਾਂ ਦੀ ਇੱਕ ਬੁੱਕ ਲੌਕ ਹੁੰਦਾ ਹੈ Z+ security ਦਾ, Z security ਦਾ, Y security ਦਾ, Y+ security ਦਾ।
ਹੂੰ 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 ਜੀ।
ਉਹਦੇ ਵਿੱਚ ਪ੍ਰੋਟੈਕਟੀ ਕੀ ਕੀ ਸੁਵਿਧਾਵਾਂ ਲੈ ਸਕਦਾ, ਉਹਦਾ ਪ੍ਰੋਟੋਕਾਲ ਕੀ ਹੁੰਦਾ ਹੈ, ਪੂਰਾ ਮੇਜਰਮੈਂਟ ਹੁੰਦਾ ਹੈ।
ਹੂੰ
SPG ਦਾ ਗਠਨ ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦੀ ਹੱਤਿਆ ਤੋਂ ਬਾਅਦ ਕੀਤਾ ਗਿਆ ਸੀਗਾ, ਠੀਕ ਹੈ।
ਹੂੰ
ਇੱਕ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਬਣਾਇਆ ਗਿਆ।
ਹੂੰ
ਇਸ ਦੇ ਵਿੱਚ ਬਹੁਤ ਸਾਰੇ ਤਰੀਕੇ ਦੇ ਆਪਣੇ ਲਾਜ਼ ਨੇ। ਦੇਖੋ, PM ਦੀ ਸਿਕਿਉਰਿਟੀ ਦੀਆਂ 7 ਲੇਅਰਾਂ ਹੁੰਦੀਆਂ ਨੇ, ਜਿਸ ਦੇ ਵਿੱਚ NSG ਵੀ ਹੈ, SPG ਵੀ ਹੈ, ਫਿਰ ਇਹਨਾਂ ਦੇ ਆਪਣੇ 4 ਪਰਸਨਲ ਗਾਰਡਸ ਹੁੰਦੇ ਨੇ ਜਿਹੜੇ ਪ੍ਰਧਾਨ ਮੰਤਰੀ ਦੀ ਗੱਡੀ 'ਚ ਹੁੰਦੇ ਨੇ, ਜਿਹੜੇ ਪਹਿਲਾਂ ਪ੍ਰਧਾਨ ਮੰਤਰੀ ਤੋਂ ਇੱਕ ਸਟੈਪ ਪਹਿਲਾਂ ਨਿਕਲਦੇ ਨੇ।
ਹਾਂਜੀ। ਹੂੰ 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 ਹੂੰ
ਫਿਰ ਉਸ ਤੋਂ ਬਾਅਦ CRPF ਦਾ ਵੀ ਇੱਕ ਹੁੰਦਾ, ਗੇਅਰ ਹੁੰਦਾ, ਕਵਰ ਹੁੰਦਾ, ਫਿਰ ਲਾਸਟ ਜਾ ਕੇ ਸਟੇਟ ਪੁਲਿਸ ਦਾ ਹੁੰਦਾ।
ਕਾਫਲਾ। ਹੂੰ ਹੂੰ
ਉਸ ਤੋਂ ਬਾਅਦ ਵੀ ਇੱਕ ਹੁੰਦਾ, ਉਹਦੇ ਵਿੱਚ ਬਾਈਕਸ ਦੇ ਉੱਤੇ ਜਾਂ ਫਿਰ ਪਾਇਲਟ ਦੇ ਉੱਤੇ ਹੁੰਦਾ।
ਹੂੰ
ਇਹ ਸਾਰੇ ਮਿਲਾ ਕੇ 7 ਲੇਅਰਸ ਹੁੰਦੇ ਨੇ।
ਜੀ।
According to the SPG guidelines, ਕਿਸੇ ਵੀ VVIP ਦਾ, ਮੈਂ ਪ੍ਰਧਾਨ ਮੰਤਰੀ ਦੀ ਗੱਲ ਨਹੀਂ ਕਰ ਰਿਹਾ, ਕਿਸੇ ਵੀ Z+ ਆਪਾਂ ਕਹਿ ਦਈਏ ਪ੍ਰੋਟੈਕਸ਼ਨ ਦਾ, ਕਿਸੇ ਵੀ VVIP ਦਾ ਜਿਹਦੇ ਕੋਲ SGP, SPG, NSG ਦੋਨਾਂ ਦੀ ਸਿਕਿਉਰਿਟੀ ਹੈ, ਉਹਦਾ ਕਨਵੇ ਕਿਸੇ ਵੀ ਥਾਂ ਦੇ ਉੱਤੇ ਸੈਂਸਿਟਿਵ ਜ਼ੋਨ ਦੇ ਵਿੱਚ 5 ਮਿੰਟ ਤੋਂ ਜ਼ਿਆਦਾ ਨਹੀਂ ਰੁਕ ਸਕਦਾ।
ਹੂੰ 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 ਹੂੰ
ਤੇ ਇੱਥੇ ਪ੍ਰਧਾਨ ਮੰਤਰੀ ਸਾਹਿਬ ਦਾ ਕਨਵੇ ਜਿਹੜਾ 15 ਤੋਂ 20 ਮਿੰਟ ਖੜਿਆ।
20 ਮਿੰਟ ਤੱਕ ਰੁਕਿਆ।
ਇਸ ਤੋਂ ਇਲਾਵਾ ਜੇ ਆਪਾਂ ਸਿਕਿਉਰਿਟੀ ਲੈਪਸ ਦੀ ਗੱਲ ਕਰੀਏ, ਪਹਿਲਾਂ ਤਾਂ ਦੇਖੋ, ਇੱਕ ਤਾਂ ਇਹ ਜ਼ੋਨ ਸੈਂਸਿਟਿਵ ਹੈ, ਮਹਿਜ਼ ਕੁਝ ਕਦਮ ਦੀ ਦੂਰੀ ਦੇ ਉੱਤੇ ਪਾਕਿਸਤਾਨ ਹੈ।
ਹੂੰ ਹਾਂਜੀ। ਹੂੰ
ਤੇ ਪਾਕਿਸਤਾਨ ਜੇ ਆਪਾਂ ਗੱਲ ਵੀ ਕਰਦੇ ਹਾਂ, ਦੇਖੋ ਵੈਸੇ ਤਾਂ ਇਹ ਗੱਲ ਸਾਨੂੰ ਨਹੀਂ ਕਰਨੀ ਚਾਹੀਦੀ, ਪਰ ਜੇ ਅਟੈਕ ਦੀ ਨਿਗਾਹ ਨਾਲ ਵੀ ਦੇਖੀਏ ਤਾਂ ਅਟੈਕ ਦੀ ਨਿਗਾਹ ਦੇ ਨਾਲ ਕਦੀ ਵੀ ਅਟੈਕ ਜਿਹੜਾ ਹੁੰਦਾ ਹੈ ਉਹ ਤੁਹਾਨੂੰ ਸੇਮ ਦੂਰੀ ਦੇ ਉੱਤੇ ਕਰਨਾ ਈਜ਼ੀ ਹੁੰਦਾ ਕਿ ਆਪਣੇ ਤੋਂ ਹਾਈਟ ਵਾਲੀ ਦੇ ਉੱਤੇ ਕਰਨਾ ਈਜ਼ੀ ਹੁੰਦਾ ਹੈ?
ਹੂੰ
ਪ੍ਰਧਾਨ ਮੰਤਰੀ ਸਾਹਿਬ ਦਾ ਕਨਵੇ ਇੱਕ ਹਾਈਟ ਤੇ ਖੜਾ ਸੀ, ਪੁਲ ਤੇ, ਤਾਂ ਫਿਰ SGP, SPG ਦੇ ਤੇ ਕਮਾਂਡੋਜ਼ ਨੂੰ ਤਾਂ ਗੱਲ ਪਹਿਲਾਂ ਹੀ ਪਤਾ ਹੈ ਕਿ ਅਸੀਂ ਇੱਕ ਨਿਰਧਾਰਿਤ ਸੀਮਾ ਦੀ ਹਾਈਟ ਤੇ ਖੜੇ ਹਾਂ।
ਹਾਂਜੀ ਹਾਂਜੀ। ਹੂੰ SPG, ਹਾਂਜੀ। ਹੂੰ ਹੂੰ
ਤੁਹਾਨੂੰ ਪਤਾ ਹੈ ਕਿ ਅੱਜ ਤੱਕ ਦਾ ਸਨਾਈਪਿੰਗ ਦਾ ਰਿਕਾਰਡ ਜਿਹੜਾ ਹੈ ਉਹ 300 ਕੁਛ ਮੀਟਰ ਦੀ ਦੂਰੀ ਤੇ ਹੈ, ਜਿੱਥੋਂ ਆਪਾਂ ਡੋਨਲਡ ਟਰੰਪ ਦੇ ਗੋਲੀ ਵੱਜੀ ਸੀਗੀ।
ਹੂੰ ਹੂੰ ਹੂੰ
ਜਦੋਂ ਵੀ ਕਿਸੇ VVIP ਦਾ ਜਾਂ ਫਿਰ ਕਿਸੇ Z+ protectee ਦਾ ਕੋਈ ਵੀ ਸਟੇਜ ਬਣਾਉਣਾ ਹੁੰਦਾ ਹੈ, ਤਾਂ ਜਿਹੜੀਆਂ ਆਲੇ ਦੁਆਲੇ ਦੀਆਂ ਬਿਲਡਿੰਗਸ ਹੁੰਦੀਆਂ ਨੇ ਉਹਦੇ ਤੋਂ 19 ਕਿਲੋਮੀਟਰ ਦੀ ਦੂਰੀ ਤੋਂ ਬਾਅਦ ਬਣਾਇਆ ਜਾਂਦਾ ਹੈ, ਜਿੱਥੋਂ ਕਿ ਤੁਸੀਂ ਕਦੀ ਵੀ ਸਿੰਪਲ ਤੌਰ ਦੇ ਉੱਤੇ ਦੇਖੋ, ਕਿਉਂਕਿ ਨਿਗਰਾਨੀ ਟਾਈਪ ਕਹਿ ਲਓ ਜਾਂ ਫਿਰ ਜਿੱਥੋਂ ਅਟੈਕ ਸਿੱਧਾ ਨਾ ਹੋ ਸਕੇ, ਕਿਉਂਕਿ ਗੋਲੀ ਦੀ ਵੀ ਇੱਕ ਆਪਣੀ ਲਿਮਟ ਹੁੰਦੀ ਹੈ, ਬੰਦੂਕ ਦੀ ਵੀ ਇੱਕ ਲਿਮਟ ਹੁੰਦੀ ਹੈ, ਜਿਹੜੀ ਉਹ ਬੰਦੂਕ ਦੀ ਲਿਮਟ ਹੈ 300 ਕੁਛ ਤੋਂ ਉੱਤੇ ਹੈ, ਹਨਾ?
ਹੂੰ ਨਿਗਰਾਨੀ ਟਾਈਪ ਰੱਖ। ਹੂੰ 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 ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਾ ਕੇ ਪ੍ਰੋਟੈਕਟੀ ਦਾ ਉਹ ਸਟੇਜ ਬਣਿਆ ਹੁੰਦਾ ਹੈ। ਸੋ ਇੱਥੇ ਤਾਂ ਫਿਰ ਇਨ ਬਿਨ ਪਾਲਣਾ ਇਸ ਚੀਜ਼ ਦੀ ਵੀ ਨਹੀਂ ਹੋਈ, ਠੀਕ ਹੈ।
ਹੂੰ ਨਹੀਂ ਹੋਈ, ਬਿਲਕੁਲ। ਹੂੰ
ਹੁਣ ਇਸ ਸਭ ਤੋਂ ਬਾਅਦ ਜੇ ਆਪਾਂ ਇਸ ਮੁੱਦੇ ਤੇ ਆ ਜਾਂਦੇ ਆ ਜਿਹੜਾ ਤੁਸੀਂ ਕਿਸਾਨਾਂ ਵਾਲਾ ਕਿਹਾ ਕਿ ਇੱਕ ਪਾਸੇ ਤਾਂ ਕਿਸਾਨ ਅੰਦੋਲਨ ਚੱਲ ਰਿਹਾ, ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਬੰਦੇ ਦੀ ਪਾਵਰ ਜ਼ਿਆਦਾ ਹੁੰਦੀ ਹੈ ਕਿ 100 ਬੰਦਿਆਂ ਦੀ ਪਾਵਰ ਜ਼ਿਆਦਾ ਹੁੰਦੀ ਹੈ?
ਹੂੰ ਹਾਂਜੀ। ਹੂੰ ਬਿਲਕੁਲ 100 ਬੰਦਿਆਂ ਦੀ।
100 ਬੰਦਿਆਂ ਦੀ।
ਹੂੰ
ਪਰ ਜੇ ਮੈਂ ਇਹ ਕਹਾਂ ਕਿ ਹੁਣ ਜਿਹੜੇ 111 ਕਿਸਾਨ ਧਰਨੇ ਤੇ ਬੈਠੇ ਨੇ ਮਰਨ ਵਰਤ ਤੇ, ਜੇ ਉਹ ਸਾਰਿਆਂ ਦੇ ਬਰਾਬਰ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਸੀਗੇ, ਤਾਂ ਉਹ ਕਿਵੇਂ ਲੱਗੂਗਾ ਕਿ ਉੱਥੇ ਇੱਕ ਬੰਦੇ ਦੀ ਪਾਵਰ ਜ਼ਿਆਦਾ ਸੀਗੀ?
ਹੂੰ ਹੂੰ ਹੂੰ
ਦੇਖੋ, ਤੁਸੀਂ ਫੋਕਸ ਇੱਕ ਬੰਦੇ ਤੇ ਹੋ ਰਹੇ ਹੋ, ਇੱਕ ਬੰਦੇ ਦੇ ਉੱਤੇ ਪੂਰੇ ਦਾ ਪੂਰਾ ਫੋਕਸ ਹੋ ਰਿਹਾ, ਇੱਕ ਬੰਦਾ ਜਾ ਕੇ ਹਿਲਾ ਸਕਦਾ ਹੈ ਸਰਕਾਰ।
ਹੂੰ ਜੀ। ਹੂੰ ਹੂੰ
ਜਗਜੀਤ ਸਿੰਘ ਡੱਲੇਵਾਲ ਨੇ ਦੇਖੋ ਜਦੋਂ ਮਰਨ ਵਰਤ ਰੱਖੇ, ਸੁਪਰੀਮ ਕੋਰਟ ਤੱਕ ਗੱਲ ਪਹੁੰਚੀ ਨਾ, ਕੇਂਦਰ ਤੱਕ ਵੀ ਪਹੁੰਚਦੀ, ਕੇਂਦਰ ਤੇ ਵੀ ਦਬਾਅ ਬਣ ਰਿਹਾ ਸੀ।
ਜੀ। ਹਾਂਜੀ। ਹੂੰ ਬਿਲਕੁਲ।
ਹੁਣ 111 ਕਿਸਾਨ ਬੈਠ ਗਏ ਨੇ, ਕਿਤੇ ਨਾ ਕਿਤੇ ਕਵਰੇਜ ਹੁਣ ਜਗਜੀਤ ਸਿੰਘ ਡੱਲੇਵਾਲ ਦੀ ਘਟ ਗਈ ਹੈ।
ਹੂੰ
ਇਹ ਸਭ ਦੇ ਬਾਅਦ ਜਿੱਥੇ ਪਹਿਲਾਂ ਅਸੀਂ ਤੋਹਮਤਾਂ ਮੜ ਰਹੇ ਸੀ SKM ਨੂੰ ਕਿ ਸੰਯੁਕਤ ਕਿਸਾਨ ਮੋਰਚਾ ਨਹੀਂ ਇਕੱਠਾ ਹੋ ਰਿਹਾ, ਤੇ ਹੁਣ ਸੰਯੁਕਤ ਕਿਸਾਨ ਮੋਰਚਾ ਜਦੋਂ ਸਾਡੇ ਦਰਵਾਜ਼ੇ ਦੇ ਬਾਹਰ ਖੜਾ ਹੈ ਕਿ 18 ਤਰੀਕ ਨੂੰ ਅਸੀਂ ਤੁਹਾਡੇ ਨਾਲ ਰਲੇਵਾਂ ਕਰ ਸਕਦੇ ਹਾਂ, ਉਸ ਤੋਂ ਬਾਅਦ ਤੇ ਅਸੀਂ ਖਿੱਲਰ ਗਏ।
ਹੂੰ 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 ਹੂੰ
ਪਹਿਲਾਂ ਸੀਗਾ SKM versus ਕਿਸਾਨ ਅੰਦੋਲਨ, ਹੁਣ ਬਣ ਗਿਆ ਖਨੌਰੀ ਬਾਰਡਰ ਵਰਸਸ ਸ਼ੰਭੂ ਬਾਰਡਰ।
ਹਾਂਜੀ। ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਸਾਰਾ ਫੋਕਸ ਪਹਿਲਾਂ ਲੋਕਾਂ ਦਾ ਵੀ, ਸਾਰੀਆਂ ਮੀਡੀਆ ਦਾ ਵੀ, ਸਾਰੀਆਂ ਥਾਵਾਂ ਦਾ ਡੱਲੇਵਾਲ ਤੇ ਹੁੰਦਾ ਸੀ।
ਡੱਲੇਵਾਲ ਹੋਣਾ ਚਾਹੀਦਾ। ਹੂੰ ਹੂੰ
ਕੱਲ ਇੱਕ ਕਿਸਾਨ ਕਪੂਰਥਲੇ ਦਾ ਜਿਹੜਾ 111 ਦੇ ਜਥੇ 'ਚ ਬੈਠਾ ਹੈ, ਉਹ ਗਿਰ ਗਿਆ।
ਹਾਂਜੀ।
ਸਾਰੀ ਮੈਡੀਕਲ ਟੀਮ ਉਧਰ ਫੋਕਸ ਹੋ ਗਈ, ਸਾਰਾ ਮੀਡੀਆ ਅਦਾਰਾ ਉਧਰ ਫੋਕਸ ਹੋ ਗਿਆ, ਸਾਰੇ ਲੋਕਾਂ ਦੀ ਨਿਗਾਹ ਉੱਥੇ ਟਿਕ ਗਈ ਕਿ ਭਾਈ ਕਿਸਾਨ ਹੋਇਆ ਕੀ।
ਹਾਂਜੀ।
ਤਾਂ ਬਾਅਦ 'ਚ ਪਤਾ ਲੱਗਾ ਭਾਈ ਉਹਨੂੰ ਮਿਰਗੀ ਦਾ ਦੌਰਾ ਪੈ ਗਿਆ, ਬੇਹੋਸ਼ ਹੋ ਕੇ ਡਿੱਗ ਗਿਆ।
ਹੂੰ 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 ਹੂੰ
ਫੋਕਸ ਹਿੱਲ ਗਿਆ ਨਾ ਤੁਹਾਡਾ।
ਬਿਲਕੁਲ।
ਤੇ ਹੁਣ ਇਹ ਸਭ ਤੋਂ ਬਾਅਦ 21 ਜਿਹੜਾ ਜਨਵਰੀ ਨੂੰ ਇੱਧਰ ਪੰਧੇਰ ਸਾਹਿਬ ਨੇ ਕਾਲ ਦੇ ਦਿੱਤੀ ਕਿ ਜੀ ਅਸੀਂ ਦਿੱਲੀ ਕੂਚ ਕਰਾਂਗੇ। ਚਾਰ ਕੋਸ਼ਿਸ਼ਾਂ ਸਾਡੀਆਂ ਪਹਿਲੀਆਂ ਨਾਕਾਮ ਹੋ ਗਈਆਂ।
ਹੂੰ
ਤੇ ਹੁਣ ਮਸਲਾ ਇਹ ਬਣ ਗਿਆ ਹੈ ਕਿ ਸਾਰੇ ਮਸਲੇ ਦੇ ਪਿੱਛੇ ਹੁਣ ਮੈਂ ਛੋਟੀ ਜਿਹੀ ਗੱਲ ਕਰਕੇ ਕਨਕਲੂਡ ਕਰਦਾ।
ਜੀ।
ਇਹ ਸਭ ਦੇ ਵਿੱਚ ਫਰਕ ਇਹ ਪਿਆ ਹੈ ਕਵਿਤਾ ਕਿ ਸਿਆਸਤ ਉਹ ਚੱਲ ਪਈ ਹੈ, ਚਾਹੇ ਉਹ ਆਪਣੀ ਪਾਰਟੀ ਚਮਕਾਉਣ ਦੀ ਕੋਸ਼ਿਸ਼ ਹੋਵੇ, ਚਾਹੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕੋਸ਼ਿਸ਼ ਹੋਵੇ, ਚਾਹੇ ਆਪਣੀ ਜਥੇਬੰਦੀ ਨੂੰ ਲੈ ਕੇ ਕੋਸ਼ਿਸ਼ ਹੋਵੇ।
ਹੂੰ ਹੂੰ ਹੂੰ
ਤੇ ਹੁਣ ਜਿਹੜਾ ਮਸਲਾ ਚੱਲਦਾ ਹੈ, ਇਹ ਹੁਣ ਸਾਰਾ ਮਸਲਾ ਕਿ ਕਿਸਾਨਾਂ ਦੇ ਉੱਤੇ ਜੁੜਦਾ ਹੈ ਕਿ 25 ਕਿਸਾਨਾਂ ਨੂੰ 22 ਜਨਵਰੀ ਤੋਂ ਪਹਿਲਾਂ ਗ੍ਰਿਫਤਾਰ ਕਰਕੇ ਪੇਸ਼ ਕੀਤਾ ਜਾਣਾ ਹੈ, ਕਿਉਂਕਿ ਪਹਿਲਾਂ ਵੀ ਇਹਨਾਂ ਦੀ ਪੇਸ਼ੀ ਲਈ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਸੀ, ਪਰ ਇਹ ਕਿਸਾਨ ਨਹੀਂ ਪੇਸ਼ ਹੋਏ।
ਹੂੰ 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 ਹੂੰ
ਉਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੇ ਸਖਤ ਹਦਾਇਤਾਂ ਦੇ ਦਿੱਤੀਆਂ ਨੇ, ਚਾਹੇ ਇਹਨਾਂ ਨੂੰ ਗ੍ਰਿਫਤਾਰ ਕਰੋ, ਕੁਝ ਕਰੋ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰੋ। ਤੇ ਹੁਣ ਇਹਨਾਂ ਦੀ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਹੈ, ਪਰ ਇਹਨਾਂ ਨੂੰ ਰੋਕੂਗਾ ਉਦੋਂ ਹੀ ਜਦੋਂ ਕਿਸਾਨ ਜਥੇਬੰਦੀਆਂ ਖੁਦ ਇਕੱਠੀਆਂ ਹੋਣਗੀਆਂ। ਇਹ ਤਾਂ ਖੁਦ ਹੀ ਸਿਆਸਤ ਦੇ ਵਿੱਚ ਫਸੀਆਂ ਹੋਈਆਂ ਨੇ, ਆਪਣਾ ਨਾਂ ਚਮਕਾਉਣ ਲਈ, ਆਪਣੇ ਅਹੁਦੇ ਵਧਾਉਣ ਲਈ।
ਹੂੰ ਹੂੰ ਤਾਂ ਬਿਲਕੁਲ ਅੱਗੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਇਸ ਮੁੱਦੇ ਨੂੰ ਲੈ ਕੇ ਜੋ 25 ਕਿਸਾਨ ਨੇ, ਜਿਨ੍ਹਾਂ ਉੱਤੇ ਹੁਣ ਮਾਮਲਾ ਜਿਹੜਾ ਦਰਜ ਕਰਨ ਤੋਂ ਬਾਅਦ ਹੁਣ ਗ੍ਰਿਫਤਾਰੀ ਨੂੰ ਲੈ ਕੇ ਵੀ ਗੱਲ ਸਾਹਮਣੇ ਆਈ ਹੈ, ਕੀ ਕੁਝ ਅੱਗੇ ਹਾਲਾਤ ਬਣਦੇ ਨੇ। ਖੈਰ, ਇਸ ਮੁੱਦੇ ਉੱਤੇ ਤੁਹਾਡੀ ਰਾਏ ਕੀ ਹੈ, ਤੁਹਾਡਾ ਤਰਕ ਕੀ ਹੈ, ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।